ਨੇ। ਬਾਈ ਉਧਰ ਨਹੀਂ ਜਾਣਾ ਬਾਈ, ਪੈਸੇ ਲਾਏ ਆ, ਸੜਕ ਬਣਾਈ ਆ, ਤੈਨੂੰ ਪਤਾ ਹੀ ਲੱਗਣ ਡਿਆ।
ਇੱਧਰ ਨਹੀਂ ਜਾਣਾ।
ਅਜੇ ਕੌਂਸਲਰ ਸਾਹਿਬ ਖੜੇ ਨੇ ਯਾਰ, ਹੈਂ ਪਤਾ ਵੇਖ ਕਿੰਨਾ ਧਿਆਨ ਰੱਖਦੇ ਆ, ਇੱਥੇ ਖੜੇ ਆ, ਕੀ ਲੱਗਦਾ ਨਹੀਂ ਸੀ ਨਹੀਂ ਸੀ ਜਾਣਾ ਚਾਹੀਦਾ ਤੈਨੂੰ, ਹੈਂ? ਲੋਕ ਵੇਖੋ ਕਦੋਂ ਸਮਝਦਾਰ ਹੋਣਗੇ ਕੌਂਸਲਰ ਸਾਹਿਬ, ਇਹ ਤੁਸੀਂ ਖੜੇ ਹੋ, ਰਾਹ ਬੰਦ ਕੀਤਾ, ਪਰ ਫਿਰ ਲੋਕ ਫੇਰ ਤੁਰੇ ਜਾਂਦੇ ਨੇ ਅੰਦਰ ਨੂੰ।
ਕੋਈ ਗੱਲ ਨਹੀਂ ਜੀ, ਭੈਣ ਭਰਾ ਹੀ ਨੇ ਸਾਡੇ, ਉਹ ਤੁਹਾਨੂੰ ਦੇਖ ਕੇ ਸ਼ਾਇਦ ਥੋੜਾ ਘਬਰਾ ਗਿਆ ਵਾ। ਹੁਣ ਇੱਥੇ ਲੁੱਕ ਵਿਛਾ ਕੇ ਸਾਡਾ ਵੀ ਜੀ ਕਰਦਾ ਘਰ ਚੱਲ ਜਾਈਏ, ਬਟ ਗੱਲ ਇਹ ਆ ਫਿਰ ਆਪਣੇ ਪ੍ਰੋਫੈਸ਼ਨ ਨਾਲ ਨਿਆਂ ਨਹੀਂ ਹੈਗਾ ਉਸ ਚੀਜ਼ ਦਾ। ਉਹ ਤਾਂ ਫਿਰ ਹੋ ਗਿਆ ਕਿ ਨੱਕ ਨੂੰ ਪੂੰਝ ਕੇ ਮੂੰਹ ਨੂੰ ਲਾ ਲਓ ਵੀ ਅਸੀਂ ਉਦਘਾਟਨ ਕਰਤਾ ਜੀ, ਲੁੱਕ ਖਿਲਾਰਤੀ ਆ, ਹੁਣ ਸਾਂਭਦੇ ਰਹੋ, ਉਹ ਕੰਮ ਨਹੀਂ ਹੈਗਾ। ਕੰਮ ਜੰਮੂ 'ਚ ਹੋ ਰਿਹਾ ਤੇ ਪਤਾ ਗਲੀ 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 'ਚ ਲੱਗ ਰਿਹਾ ਹੁੰਦਾ ਵੀ ਜੰਮੂ 'ਚ ਕੁਝ ਹੋ ਰਿਹਾ ਵਾ। ਸੋ ਟਿਕਣਾ ਆ ਇਸ ਲਾਈਨ ਦੇ ਵਿੱਚ ਕੰਮ ਤੇ ਕੰਮ ਤੇ ਕੰਮ, ਕੰਮ ਤੋਂ ਇਲਾਵਾ ਲੋਕਾਂ ਨੂੰ ਕੁਝ ਨਹੀਂ ਚਾਹੀਦਾ ਇਸ ਲਾਈਨ ਦੇ ਵਿੱਚ।
ਤੇ ਯਾਰ ਲੋਕਾਂ ਨੇ ਸਾਨੂੰ ਚੁਣਿਆ ਵਾ, ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, 5 ਸਾਲ ਅਸੀਂ ਲੋਕਾਂ ਨੂੰ ਦੇਣੇ ਆ, ਤੇ ਕੀ ਲੱਗਦਾ ਨਹੀਂ ਆਪਣੇ ਪੈਸ਼ਨ ਦੇ ਨਾਲ ਸ਼ੌਂਕ ਦਾ ਕੰਮ ਹੋਣੇ ਚਾਹੀਦੇ ਨੇ, ਤਾਂ ਹੀ ਬੰਦਾ ਅੱਗੇ ਵੱਧ ਸਕਦਾ ਵਾ। ਕਿੰਨਾ ਕੁ ਚੰਗਾ ਲੱਗ ਰਿਹਾ ਜਦੋਂ ਸੜਕ ਏਡੀ ਵਧੀਆ ਬਣ ਗਈ ਹੈ, ਲੋਕ ਕਹਿੰਦੇ ਖੁਸ਼ੀ ਦਾ ਜੀ ਕਰਦਾ ਇਸੇ ਸੜਕ ਤੇ ਜੇ ਤੁਰੇ ਫਿਰੇ ਰਹੀਏ, ਕਹਿੰਦੇ ਇੰਨਾ ਵਧੀਆ ਵਧੀਆ ਲੱਗ ਰਿਹਾ।
ਹਾਂਜੀ, ਹੁਣ ਤੇ ਬਹੁਤ ਵਧੀਆ ਜੀ। ਹੁਣ ਤੇ ਕੋਈ ਬੁੱਢਾ ਬੰਦਾ ਵੀ ਜਾਊਗਾ ਤੇ ਉਹ ਵੀ ਕਹੂਗਾ ਠੀਕ ਆ, ਨਹੀਂ ਤਾਂ ਗੱਦੀਆਂ ਰੱਖ ਕੇ ਜਾਂਦੇ ਮੋਟਰਸਾਈਕਲ ਤੇ।
ਕੀ ਲੱਗਦਾ?
ਆਪ ਕੋਲ ਖਲੋ ਕੇ ਕੌਂਸਲਰ, ਸਾਰੀ ਟੀਮ ਕੋਲ ਖਲੋ ਕੇ ਆਪ ਕੰਮ ਕਰਾਉਣ ਡਈ ਆ ਕਿ ਕਿਤੋਂ ਕਮੀ ਨਾ ਰਹਿ ਜੇ ਕੋਈ। ਮੇਨ ਜਿਹੜੀ ਜੋ ਪ੍ਰੋਬਲਮ ਹੈਗੀ ਆ ਨਾ, ਉਹ ਸੀਵਰ ਦੀ ਆ। ਜੇ ਸੀਵਰ ਦੇ ਵਿੱਚੋਂ ਗਾਰਾਂ ਕੱਢੀਆਂ ਜਾਣ ਨਾ, ਕਦੀ ਸੀਵਰ ਬੰਦ ਨਾ ਹੋਣ। ਇਹ ਅਸੀਂ ਮੇਅਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਗਾਰਾਂ ਕੱਢਣ ਦਾ ਕੋਈ ਹੱਲ ਕੱਢੋ, ਜਿਸ ਨਾਲ ਕਿ ਗਾਰਾਂ ਨਿਕਲਣਗੀਆਂ ਤੇ ਫੇਰ ਹੀ ਸੀਵਰ ਚੱਲਣਗੇ। ਵੇਖੋ ਜੀ, ਇਹ ਤੇ ਹੌਲੀ ਹੌਲੀ ਹੋਣਗੀਆਂ, ਇੱਕਦਮ ਤੇ ਕੋਈ ਜਾਦੂ ਦੀ ਛੜੀ ਨਹੀਂ ਹੁੰਦੀ। ਕੁਝ ਲੋਕਾਂ ਨੂੰ ਇਹ ਆ ਕਿ ਕੌਂਸਲ ਕੋ ਆਏ ਆ, ਕੌਂਸਲ ਨੂੰ ਆ ਗਲੀ ਕਹਿਤੀ ਆ, ਸੀਵਰ ਕਹਿਤਾ, ਲਾਈਟਾਂ ਕਹਿਤੀਆਂ, ਇਹ ਹੁਣੇ ਐਸੇ ਟਾਈਮ ਬਣਨੀਆਂ ਚਾਹੀਦੀਆਂ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਹਿਲਾਂ ਐਸਟੀਮੇਟ ਬਣਦਾ ਆ, ਫਾਈਲਾਂ ਤਿਆਰ ਹੁੰਦੀਆਂ ਆ, ਫਿਰ ਹਾਊਸ ਦੇ ਵਿੱਚ ਪਾਸ ਹੁੰਦੀਆਂ, ਫਿਰ ਵਰਕ ਆਰਡਰ ਹੁੰਦੇ ਆ, ਫਿਰ ਠੇਕੇਦਾਰ ਕੋਲ ਜਾਂਦੇ, ਫਿਰ ਜਾ ਕੇ ਕੰਮ ਹੁੰਦੇ ਆ।
ਠੀਕ ਆ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ RPD24 channel ਦੇ ਨਾਲ। ਤਸਵੀਰਾਂ ਅਸੀਂ ਵਿਖਾਵਾਂਗੇ ਤੁਹਾਨੂੰ ਲਗਾਤਾਰ ਵਾਰਡ ਨੰਬਰ 82 ਦੀਆਂ। ਸੰਦੀਪ ਸਿੰਘ ਕੌਂਸਲਰ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਨੇ, ਉਹਨਾਂ ਵੱਲੋਂ ਸੜਕ ਬਣਾਈ ਜਾ ਰਹੀ ਹੈ। ਬੜੀ ਚਿਰ ਦੀ ਮੰਗ ਸੀ ਇਸ ਸੜਕ ਦੀ, ਸੜਕ ਜਿਹੜਾ ਕੰਮ ਜਿਹੜਾ ਸ਼ੁਰੂ ਹੋ ਗਿਆ। ਤੁਹਾਨੂੰ ਕਈ ਤਸਵੀਰਾਂ ਜ਼ਰੂਰ ਸਾਂਝੀ ਕਰ ਦਾਂਗੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਿਹਾ। ਰੋਡ ਜਿਹੜਾ ਕੰਮ ਹੈ ਸ਼ੁਰੂ ਕੀਤਾ ਜਾ ਰਿਹਾ ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਵੀ ਕੰਮ ਬਹੁਤ ਸਫਾਈ ਦੇ ਨਾਲ ਜਿਹੜਾ ਵਧੀਆ ਲਫਕ ਨਾਲ ਕੰਮ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਜਿਹੜੀ ਲਹਿਰ ਆ, ਇਹੋ ਜਿਹੀਆਂ ਸੜਕਾਂ ਤੁਹਾਨੂੰ ਵੱਡੇ ਵੱਡੇ ਇਲਾਕਿਆਂ ਵਿੱਚ ਵੇਖਣ ਨੂੰ ਮਿਲਦੀਆਂ, ਪਰ ਅੱਜ ਇਹ ਜਿਹੜਾ ਕੰਮ ਆ ਇੱਥੇ ਹੋ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀ ਕਰਾਂਗੇ।
ਜੇਕਰ ਕਰੀਏ ਗੱਲ ਸੜਕ ਦੀ ਕੁਆਲਿਟੀ ਦੀ, ਕੰਮ ਬਹੁਤ ਵਧੀਆ ਤੇ ਤਸੱਲੀ ਬਖਸ਼ ਕੀਤਾ ਜਾ ਰਿਹਾ। ਖੁਦ ਜਿਹੜੇ ਇਲਾਕੇ ਦੇ ਕੌਂਸਲ ਨੇ, ਉਹ ਉੱਥੇ ਨਾਲ ਖੜੇ ਨੇ ਅਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਲੋਕਾਂ ਨੂੰ ਪੁੱਛਾਂਗੇ ਇਸ ਬਾਰੇ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸੜਕ ਬਣਾਈ ਗਈ ਆ ਅੱਜ ਕੌਂਸਲ ਸਾਹਿਬ ਵੱਲੋਂ, ਕਿੰਨੇ ਕੁ ਵਧੀਆ ਸੜਕ ਬਣਾਈ ਗਈ?
ਹਾਂਜੀ, ਬਹੁਤ।
ਮੰਗ ਕਿੰਨੇ ਚਿਰ ਦੀ ਸੜਕ ਦੀ ਹੈ?
ਹਾਂਜੀ, ਹੁਣ ਤੇ ਬਹੁਤ ਵਧੀਆ ਬਣ ਗਈ ਜੀ, ਆਮ ਲੋਕਾਂ ਨੂੰ ਬਹੁਤ ਦਿੱਕਤ ਹੋਣ ਡਈ।
ਕਿੰਨੇ ਚਿਰ ਤੋਂ ਪਰੇਸ਼ਾਨੀ ਸੀ ਇਹ?
ਇਹ ਹੈਗੀ 8-10 ਸਾਲ ਤੋਂ ਹੀ, ਤੇ ਪਹਿਲੋਂ ਹੈਗੀ ਨਹੀਂ, ਬਣੀ ਨਹੀਂ, ਬਾਬਾ ਜੀ ਬਣਾਉਂਦੇ ਬਾ, ਹੋਰ ਕੋਈ ਬਣੀ ਨਹੀਂ।
ਮੈਨੂੰ ਦੱਸੋ, ਇਸ ਇਲਾਕੇ ਦੇ ਬੜੇ ਸਰਕਾਰਾਂ ਆਈਆਂ, ਬੜੇ ਕੌਂਸਲ ਆਏ, ਬੜੇ ਗਏ, ਪਰ ਅੱਜ ਤੱਕ ਕਿਸੇ ਨੇ ਸਾਰ ਕਿਉਂ ਨਹੀਂ ਲਈ ਇਹਦੀ ਇਲਾਕੇ ਦੀ?
ਪਹਿਲਾਂ ਨੇ ਕੋਈ ਕੀਤਾ ਹੀ ਨਹੀਂ, ਬਣੀ ਨਹੀਂ ਪਹਿਲੋਂ, ਹੁਣ ਆ ਪਹਿਲੀ ਵਾਰੀ ਬਣੀ 10-15 ਸਾਲਾਂ ਬਾਅਦ। ਹਾਂ, ਇਹ ਵੀ
ਤੇ ਅੱਜ ਕਿੰਨਾ ਕੁ ਚੰਗਾ ਲੱਗ ਰਿਹਾ ਜਦੋਂ ਸੜਕ ਏਡੀ ਵਧੀਆ ਬਣ ਗਈ ਹੈ, ਲੋਕ ਕਹਿੰਦੇ ਖੁਸ਼ੀ ਦਾ ਜੀ ਕਰਦਾ ਇਸੇ ਸੜਕ ਤੇ ਜੇ ਤੁਰੇ ਫਿਰੇ ਰਹੀਏ, ਕਹਿੰਦੇ ਇੰਨਾ ਵਧੀਆ ਵਧੀਆ ਲੱਗ ਰਿਹਾ।
ਹਾਂਜੀ, ਹੁਣ ਤੇ ਬਹੁਤ ਵਧੀਆ ਜੀ, ਹੁਣ ਤੇ ਕੋਈ ਬੁੱਢਾ ਬੰਦਾ ਵੀ ਜਾਊਗਾ ਤੇ ਉਹ ਵੀ ਕਹੂਗਾ ਠੀਕ ਆ, ਨਹੀਂ ਤਾਂ ਗੱਦੀਆਂ ਰੱਖ ਕੇ ਜਾਂਦੇ ਮੋਟਰਸਾਈਕਲ ਤੇ।
ਕੀ ਲੱਗਦਾ ਵੀ ਜੇਕਰ ਇਲਾਕੇ ਦੀ ਸੜਕਾਂ ਵਧੀਆ ਹੋਣ, ਤੁਹਾਡੇ ਘਰਾਂ ਦੇ ਜਿਹੜੇ ਮੁੱਲ ਨੇ ਵਧੀਆ ਬਣ ਜਾਂਦੇ ਨੇ, ਵੀ ਇਹ ਇਲਾਕੇ ਦਾ ਸੀਵਰੇਜ ਪਿਆ ਵਾ, ਵਾਟਰ ਸਪਲਾਈ ਆਉਂਦੀ ਆ, ਰੋਡ ਵਧੀਆ ਬਣੇ ਇਲਾਕੇ ਦੇ?
ਹਾਂਜੀ, ਉਹਦੇ ਰੇਟ ਆਪਣੇ ਆਪ ਵੱਧ ਜਾਣੇ ਜਦੋਂ ਸੜਕ ਵਧੀਆ ਹੋਈ ਤੇ ਹਰ ਕਿਸੇ ਨੇ ਕਹਿਣਾ ਇੱਥੇ ਖਰੀਦੀਏ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਮੈਂਬਰ ਨੇ ਟੀਮ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਨਿੱਕੀ ਜੀ, ਕਿਸ ਤਰ੍ਹਾਂ ਦੇਖਦੇ ਹੋ ਸੜਕ ਬਣਾਈ ਜਾ ਰਹੀ ਹੈ ਅੱਜ ਕੌਂਸਲ ਸਾਹਿਬ ਵੱਲੋਂ, ਕਿੰਨਾ ਕੁ ਵਧੀਆ ਕੰਮ ਕੀਤਾ ਗਿਆ, ਮਟੀਰੀਅਲ ਕਿੰਨਾ ਕੁ ਵਧੀਆ ਵਰਤਿਆ ਜਾ ਰਿਹਾ?
ਮਟੀਰੀਅਲ ਤੇ ਸੜਕ ਬੜੀ ਵਧੀਆ ਬਣਾ ਰਹੇ ਆ, ਠੇਕੇਦਾਰ ਦੀ ਵੀ ਜਿਹੜੀ ਮਟੀਰੀਅਲ ਆ ਬਹੁਤ ਵਧੀਆ। ਚਲੋ ਸਾਨੂੰ 25-30 ਸਾਲ ਹੋ ਗਏ ਕੰਮ ਕਰਾਉਂਦਿਆਂ ਨੂੰ, ਵੇਖੀਦਾ ਕਿਸ ਤਰ੍ਹਾਂ ਪਹਿਲਾਂ ਕੀ ਹੁੰਦਾ ਸੀ, ਕੀ ਨਹੀਂ ਹੁੰਦਾ ਸੀ। ਮਟੀਰੀਅਲ ਵਧੀਆ ਹੁਣ ਤੇ ਚਲੋ ਬਹੁਤ ਫਰਕ ਪੈ ਗਿਆ ਟੈਕਨੋਲੋਜੀ ਦਾ ਵੀ, ਕਿ ਸਭ ਕੁਝ ਪਹਿਲਾਂ ਹੀ ਮਿਕਸ ਹੋ ਕੇ ਆਉਂਦਾ ਆ, ਨਹੀਂ ਤੇ ਅੱਗੇ ਤਿੰਨ ਤਿੰਨ ਚਾਰ ਚਾਰ ਵਾਰੀ ਕਰਨਾ ਪੈਂਦਾ ਸੀ। ਤੇ ਬਾਕੀ ਕੰਮ ਵਧੀਆ ਜੰਗੀ ਪੱਧਰ ਤੇ ਹੋਣ ਡੇ ਆ, ਵਧੀਆ ਤਰੀਕੇ ਨਾਲ ਹੋਣ ਡੇ ਆ। ਆਪ ਕੋਲ ਖਲੋ ਕੇ ਕਾਉਂਸਲਰ, ਸਾਰੀ ਟੀਮ ਕੋਲ ਖਲੋ ਕੇ ਆਪ ਕੰਮ ਕਰਾਉਣ ਡਈ ਆ ਕਿ ਕਿਤੋਂ ਕਮੀ ਨਾ ਰਹਿ ਜੇ ਕੋਈ।
ਮੈਨੂੰ ਦੱਸੋ ਵੀ ਇਹ ਸੜਕ ਦੀ ਮੰਗ ਕਿੰਨੇ ਚਿਰ ਦੀ ਹੈਗੀ ਸੀ, ਵੀ ਇਹ ਸੜਕ ਜਿਹੜੀ ਇਤਿਹਾਸਿਕ ਸੜਕ ਆ, ਇਹ ਪੂਰੀ ਸੜਕ ਕਿੱਥੋਂ ਤੱਕ ਬਣ ਰਹੀ ਹੈ, ਕਿੱਥੋਂ ਤੱਕ ਜਾ ਰਹੀ ਸੜਕ ਇਹ?
ਇਹ ਬਾਬਾ ਜੀ ਕੁੱਲੀ ਵਾਲਿਆਂ ਦੀ ਨਗਰੀ ਆ ਜੀ। ਇਹ ਸੜਕ ਜਿਹੜੀ ਆ ਆਪਣਾ ਜਿਸ ਤਰ੍ਹਾਂ ਰਾਮਤੀਰਥ, ਚੁਗਾਵਾਂ, ਖੈਰਾਬਾਦ, ਇਹਨਾਂ ਸਾਰੇ ਪਿੰਡਾਂ ਨੂੰ ਲਿੰਕ ਕਰਦੀ ਆ। ਇਹ ਜਾਂਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ, ਇਹ ਜਾਂਦੀ ਰੇਲਵੇ ਸਟੇਸ਼ਨ ਨੂੰ, ਇਹ ਜਾਂਦੀ ਹੈ ਯੂਨੀਵਰਸਿਟੀ ਨੂੰ, ਖਾਲਸਾ ਕਾਲਜ ਨੂੰ। ਉਸ ਕਰਕੇ ਇਹਦੀ ਆਵਾਜਾਈ ਬਹੁਤ ਜ਼ਿਆਦੀ ਆ ਤੇ ਇਹਦੇ ਨਾਲ ਲੋਕਾਂ ਨੂੰ ਬਹੁਤ ਸਹੂਲਤ ਮਿਲੂਗੀ।
ਕੀ ਲੱਗਦਾ ਹੋਰ ਕਿਹੜੀ ਕਿਹੜੀ ਮੰਗਾਂ ਨੇ ਜਿਹੜੀ ਤੁਹਾਡੇ ਇਲਾਕੇ ਦੇ ਕੌਂਸਲ ਸਾਹਿਬ ਜਲਦੀ ਪੂਰੀ ਕਰ ਰਹੇ ਨੇ, ਹੋਰ ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਆ ਰਹੀਆਂ ਨੇ?
ਜਿਸ ਤਰ੍ਹਾਂ ਕਿ ਮੇਨ ਜਿਹੜੀ ਪ੍ਰੋਬਲਮ ਹੈਗੀ ਆ ਨਾ, ਉਹ ਸੀਵਰ ਦੀ ਆ। ਸੀਵਰ ਦੇ ਵਿੱਚ ਕੀ ਹੁੰਦਾ ਹੈ ਕਿ ਜੇ ਸੀਵਰ ਦੇ ਵਿੱਚੋਂ ਗਾਰਾਂ ਕੱਢੀਆਂ ਜਾਣ ਨਾ, ਕਦੀ ਸੀਵਰ ਬੰਦ ਨਾ ਹੋਣ। ਇਹ ਅਸੀਂ ਮੇਅਰ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਇਹਨਾਂ ਗਾਰਾਂ ਕੱਢਣ ਦਾ ਕੋਈ ਹੱਲ ਕੱਢੋ, ਜਿਸ ਨਾਲ ਕਿ ਗਾਰਾਂ ਨਿਕਲਣਗੀਆਂ ਤੇ ਫੇਰ ਹੀ ਸੀਵਰ ਚੱਲਣਗੇ। ਇਹ ਹੱਲ ਜਲਦ ਤੋਂ ਜਲਦ ਕੱਢਣਾ ਚਾਹੀਦਾ ਆ ਕਿ ਆਪਾਂ ਨੂੰ ਇਹ ਜਿਹੜੀਆਂ ਮਸ਼ੀਨਾਂ ਆ, ਇਹਦੇ ਨਾਲ ਪ੍ਰੈਸ਼ਰ ਮਾਰ ਕੇ ਪਾਣੀ ਤਾਂ ਅੱਗੇ ਚੱਲ ਜੂਗਾ, ਪਰ ਗਾਰ ਕਰਕੇ ਗਾਰ ਤੇ ਉੱਥੇ ਦੀ ਉੱਥੇ ਹੈ ਨਾ। ਜੇ ਗਾਰ ਨਿਕਲੂਗੀ ਤੇ ਸੀਵਰ ਪਾਣੀ ਚੱਲਣਗੇ ਨਾ। ਤੇ ਇਸ ਕਰਕੇ ਮੇਅਰ ਸਾਹਿਬ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਟੈਂਡਰ ਲਾ ਕੇ ਇਹ ਜਿਹੜੇ ਗਾਰ ਕੱਢਣ ਵਾਲੇ ਸਫਾਈ ਸੇ ਆਪਣੇ ਮੁਲਾਜ਼ਮ ਲਗਾਏ ਜਾਣ।
ਮੈਨੂੰ ਦੱਸੋ ਵੀ ਖਾਸ ਕਰਕੇ ਅਸੀਂ ਦੇਖਿਆ ਪਹਿਲੀਆਂ ਸਰਕਾਰਾਂ ਬੜੀਆਂ ਆਈਆਂ, ਬੜੇ ਕੌਂਸਲਰ ਆਏ ਨੇ, ਕਿਉਂ ਨਹੀਂ ਅੱਜ ਤੱਕ ਇਲਾਕੇ ਦੀ ਸਾਰ ਲਈ ਗਈ? ਕਿਉਂ ਨਹੀਂ ਅੱਜ ਤੱਕ ਜਿਹੜੀਆਂ ਇਲਾਕੇ ਦੀਆਂ ਮੰਗਾਂ ਨੇ ਜਾਂ ਜ਼ਰੂਰਤਾਂ ਕਿਉਂ ਨਹੀਂ ਪੂਰੀ ਕੀਤੀ ਗਈਆਂ?
ਵੇਖੋ ਜੀ, ਹੁਣ ਹਰ ਸਾਲ ਤੇ ਬਰਸਾਤ ਕਾਰਨ ਸੜਕਾਂ ਟੁੱਟਦੀਆਂ ਟੁੱਟਦੀਆਂ ਦੋ ਚਾਰ, ਪਰ ਇਹ ਸੜਕ ਬਣੀ ਨੂੰ ਘੱਟੋ ਘੱਟ 15 ਸਾਲ ਹੋ ਗਏ ਆ। ਇਹ 15 ਸਾਲਾਂ ਬਾਅਦ ਸੜਕ ਬਣ ਰਹੀ ਆ ਜੀ। 15 ਸਾਲ ਬਾਅਦ ਤੁਹਾਨੂੰ ਪਤਾ ਫਿਰ ਬਰਸਾਤਾਂ ਆਉਣੀਆਂ ਕਿਸ ਤਰ੍ਹਾਂ, ਉਹਦੇ ਨਾਲ ਸੜਕਾਂ ਟੁੱਟਣੀਆਂ ਟੁੱਟਣੀਆਂ। ਉਹ ਤੋਂ ਬਾਅਦ ਪਹਿਲਾਂ ਕੋਈ ਕਿਸੇ ਨੇ ਸੜਕ ਨਹੀਂ ਬਣਾਈ ਜੀ। ਇਹ ਹੁਣ ਆਪਾਂ ਜ਼ੋਰ ਪਾ ਕੇ, ਸੰਦੀਪ ਨੇ ਜ਼ੋਰ ਪਾ ਕੇ, ਮੇਅਰ ਸਾਹਿਬ ਨੇ, ਐਮਐਲਏ ਸਾਹਿਬ ਨੇ, ਇਹਨੇ ਦਬਾਅ ਪਾ ਕੇ ਸੜਕ ਬਣਾਈ ਆ ਕਿ ਪਹਿਲ ਆਧਾਰ ਤੇ ਇਹ ਸੜਕ ਬਣਾਈ ਜਾਵੇ। ਗੁਰੂ ਨਗਰੀ ਦੀ ਸੜਕ ਆ, ਇਹ ਤੋਂ ਸਾਰੀ ਬਾਬੇ ਕੁੱਲੀ ਵਾਲਿਆਂ ਦੀ ਨਗਰੀ ਆ ਤੇ ਲੋਕੀ ਜਦੋਂ ਐਂ ਦੀ ਲੰਘਦੇ ਆ ਤੇ ਲੋਕੀ ਗੱਲਾਂ ਕਰਦੇ ਆ ਕਿ ਗੁਰੂ ਦੀ ਨਗਰੀ ਹੋਵੇ ਤੇ ਸੜਕ ਨਾ ਬਣੀ ਹੋਵੇ। ਇਸ ਨੂੰ ਮੁੱਖ ਰੱਖਦਿਆਂ ਆ ਇਹ ਸੜਕ ਜਿਹੜੀ ਹੈ ਜ਼ੋਰ ਲਾ ਕੇ ਬਣਾਈ ਗਈ ਹੈ ਜੀ।
ਠੀਕ ਹੈ। ਮੈਨੂੰ ਦੱਸੋ ਵੀ ਹੁਣ ਕੀ ਲੱਗਦਾ ਵੀ ਜਿਹੜੀ ਇਲਾਕੇ ਦੀਆਂ ਜ਼ਰੂਰਤਾਂ ਨੇ, ਲੋੜਾਂ ਨੇ, ਉਹ ਹੌਲੀ ਹੌਲੀ ਪੂਰੀ ਕੀਤੀ ਜਾ ਰਹੀਆਂ ਨੇ?
ਵੇਖੋ ਜੀ, ਇਹ ਤੇ ਹੌਲੀ ਹੌਲੀ ਹੋਣਗੀਆਂ, ਇੱਕਦਮ ਤੇ ਕੋਈ ਜਾਦੂ ਦੀ ਛੜੀ ਨਹੀਂ ਹੁੰਦੀ, ਕਿਉਂਕਿ ਐਸਟੀਮੇਟ ਬਣਨਾ ਹੁੰਦਾ ਆ, ਹਾਊਸ 'ਚ ਜਾਣਾ ਹੁੰਦਾ ਆ, ਵਰਕ ਆਰਡਰ ਹੋਣੇ ਹੁੰਦੇ ਆ, ਹਰ ਚੀਜ਼ ਨੂੰ ਟਾਈਮ ਲੱਗਦਾ ਹੈ। ਕੁਝ ਲੋਕਾਂ ਨੂੰ ਇਹ ਆ ਕਿ ਕੌਂਸਲ ਕੋ ਆਏ ਆ, ਕੌਂਸਲ ਨੂੰ ਆ ਗਲੀ ਕਹਿਤੀ ਆ, ਸੀਵਰ ਕਹਿਤਾ, ਲਾਈਟਾਂ ਕਹਿਤੀਆਂ, ਇਹ ਹੁਣੇ ਐਸੇ ਟਾਈਮ ਬਣਨੀਆਂ ਚਾਹੀਦੀਆਂ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਹਿਲਾਂ ਐਸਟੀਮੇਟ ਬਣਦਾ ਆ, ਫਾਈਲਾਂ ਤਿਆਰ ਹੁੰਦੀਆਂ ਆ, ਫਿਰ ਹਾਊਸ ਦੇ ਵਿੱਚ ਪਾਸ ਹੁੰਦੀਆਂ, ਫਿਰ ਵਰਕ ਆਰਡਰ ਹੁੰਦੇ ਆ, ਫਿਰ ਠੇਕੇਦਾਰ ਕੋਲ ਜਾਂਦੇ, ਫਿਰ ਜਾ ਕੇ ਕੰਮ ਹੁੰਦੇ ਆ। ਲੋਕੀ ਕਹਿੰਦੇ ਆ ਕਿ ਅਸੀਂ ਕੌਂਸਲ ਨੂੰ ਕੰਮ ਕਹਿਤਾ ਆ, ਕੰਮ ਹਫ਼ਤੇ 'ਚ ਹੀ ਹੋਣਾ ਚਾਹੀਦਾ ਹੈ। ਇਸ ਕਰਕੇ ਹਰ ਚੀਜ਼ ਦਾ ਪ੍ਰੋਸੀਜਰ ਹੁੰਦਾ ਆ, ਉਹ ਟਾਈਮ ਹੁੰਦਾ ਆ।
ਟਾਈਮ ਹੁੰਦਾ। ਉਹ ਲੱਗਦਾ ਨਹੀਂ ਹੈ ਕਿ ਇੱਕ ਕੌਂਸਲ ਸਿਰ ਤੇ ਕਿੰਨੀ ਜ਼ਿੰਮੇਵਾਰੀ ਹੁੰਦੀ ਆ, ਕਿੰਨੇ ਘਰਾਂ ਦੀ ਜ਼ਿੰਮੇਵਾਰੀ ਆ, ਹਰ ਇੱਕ ਦੀਆਂ ਮੁਸ਼ਕਲਾਂ ਸੁਣਨੀਆਂ ਹੁੰਦੀਆਂ। ਅਸੀਂ ਦੇਖਿਆ ਕੌਂਸਲ ਦਾ ਬੂਹਾ ਸਵੇਰ ਤੋਂ ਲੈ ਕੇ ਰਾਤ ਤੱਕ ਖੁੱਲ੍ਹਾ ਰਹਿੰਦਾ, ਲੋਕਾਂ ਦੀਆਂ ਦਰਬਾਰ ਲੱਗਿਆ ਜਾਂਦਾ, ਲੋਕਾਂ ਦੀ ਮੁਸ਼ਕਲਾਂ ਤੱਕ ਸੁਣੀ ਜਾਂਦੀਆਂ, ਕੱਲੀ ਕੱਲੀ ਗੱਲ ਸੁਣੀ ਜਾਂਦੀ ਹੈ।
ਵੇਖੋ ਜੀ, ਐਮਐਲਏ ਤੇ ਕੌਂਸਲ 'ਚ ਬੜਾ ਫਰਕ ਆ। ਕੌਂਸਲਰ ਜਿਹੜਾ ਨਾ 24 ਘੰਟੇ ਦੀ ਡਿਊਟੀ ਆ। ਕੌਂਸਲ ਕੋ ਹਰ ਕਿਸੇ ਨੇ ਆਪਣਾ ਆ ਕੇ ਦੁਖੜਾ ਰੋਣਾ ਹੈ, ਚਾਹੇ ਉਹਦਾ ਘਰੇਲੂ ਆ, ਚਾਹੇ ਉਹਦਾ ਮਹੱਲੇ ਦਾ ਆ, ਚਾਹੇ ਉਹ ਸੀਵਰ ਬੰਦ ਆ, ਚਾਹੇ ਲਾਈਟਾਂ ਬੰਦ ਆ, ਚਾਹੇ ਕਿਸੇ ਦੀ ਵਿਧਵਾ ਪੈਨਸ਼ਨ ਆ, ਚਾਹੇ ਉਹ ਘਰੇਲੂ ਕੰਮ ਆ, ਦੋ ਮੀਆਂ ਬੀਵੀ ਦਾ ਝਗੜਾ ਆ, ਸਭ ਕੁਝ ਆ। ਹੁਣ ਇਹ ਮਸਲਨ ਮੀਆਂ ਬੀਵੀ ਦਾ ਜਿਹੜਾ ਝਗੜਾ ਨਾ ਜੀ, ਉਹ ਇੱਕ ਦਿਨ 'ਚ ਨਹੀਂ ਨਿਬੜਦਾ। ਉਹ ਕੌਂਸਲ ਨੂੰ ਆਪਣੇ ਕੋਲ ਉਧਰ ਧੜੇ 'ਚ ਵੀ ਗੱਲ ਸੁਣਨੀ ਪੈਂਦੀ ਆ, ਉਧਰ ਧੜੇ ਦੀ ਵੀ ਗੱਲ ਸੁਣਨੀ ਪੈਂਦੀ ਆ। ਦੋਵੇਂ ਧੜਾਂ ਦੀਆਂ ਗੱਲਾਂ ਸੁਣ ਕੇ ਸੱਚਾਈ ਲੱਭਣੀ ਪੈਂਦੀ ਆ, ਕਿਉਂਕਿ ਹਰ ਕਿਸੇ ਨੇ ਇੱਕ ਪੱਖ ਦੱਸਣਾ ਹੁੰਦਾ ਆ। ਕੁੜੀ ਵਾਲਿਆਂ ਆਪਣਾ ਪੱਖ ਦੱਸਣਾ, ਮੁੰਡੇ ਵਾਲਿਆਂ ਆਪਣਾ ਪੱਖ ਦੱਸਣਾ ਆ। ਉਹ ਪੱਖ ਨੂੰ ਵੇਖ ਕੇ ਸੱਚਾਈ ਦੇ ਆਧਾਰ ਤੇ ਫੈਸਲਾ ਕਰਨਾ ਹੁੰਦਾ। ਕੌਂਸਲ ਦੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਆ ਕਿ 24 ਘੰਟੇ ਦੀ ਡਿਊਟੀ ਹੋ ਜਾਂਦੀ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਇਹਨਾਂ ਦੀ ਟੀਮ ਦੇ ਨਾਲ। ਹੁਣ ਕੌਂਸਲਰ ਸਾਹਿਬ ਸੰਦੀਪ ਸਿੰਘ ਕੌਂਸਲਰ ਸਾਡੇ ਨਾਲ, ਗੱਲਬਾਤ ਜ਼ਰੂਰ ਕਰਾਂਗੇ। ਸੰਦੀਪ ਜੀ, ਆਪਾਂ ਨਾਲ ਨਾਲ ਗੱਲਬਾਤ ਕਰਦੇ ਹਾਂ, ਨਾਲ ਆਪਾਂ ਸੜਕ ਦੀ ਥੋੜੀ ਪੈਮਾਇਸ਼ ਕਰ ਲਈਏ ਤੇ ਨਾਲ ਅਸੀਂ ਰੋਡ ਤੇ ਚਲੇ ਜਾਈਏ। ਕਹਿੰਦੇ ਸੜਕ ਬਹੁਤ ਵਧੀਆ ਬਣਿਆ। ਲੋਕਾਂ ਨਾਲ ਮੈਂ ਗੱਲਬਾਤ ਕੀਤੀ, ਲੋਕ ਕਹਿੰਦੇ ਸਾਡਾ ਜੀ ਕਰਦਾ ਅਸੀਂ ਸੜਕ ਉੱਤੇ ਚੱਲੀਏ, ਕਿਉਂਕਿ ਬੜੇ ਚਿਰ ਬਾਅਦ ਇਹ ਜਿਹੜੇ ਟਾਬਰ ਖੱਲੇ ਟੋਏ ਪਏ ਸੀ, ਇਹ ਸੜਕ ਸਾਫ਼ ਸੁਥਰੀ ਬਣ ਗਈ ਆ ਤੇ ਲੋਕ ਕਹਿੰਦੇ ਅਸੀਂ ਹੁਣ ਭਾਵੇਂ ਰੋਜ਼ ਨੂੰ ਸੈਰ ਕਰੀ ਸਾਡੀ, ਸਾਡੇ ਵਾਸਤੇ ਕੌਂਸਲਰ ਸਾਹਿਬ ਨੇ ਇੱਕ ਤੋਹਫਾ ਦੇ ਦਿੱਤਾ ਨੂੰ।
ਜੀ ਜੀ, ਦੇਖੋ ਜੀ, ਚਲੋ ਤੋਹਫਾ ਕਹਿ ਲਓ, ਮੈਂ ਤਾਂ ਪਰਮਾਤਮਾ ਦੀ ਕਿਰਪਾ ਹੀ ਕਹੂੰਗਾ ਕਿ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਭ ਕੁਝ ਹੋ ਰਿਹਾ ਵਾ। ਤੇ ਬਾਕੀ ਰੋਡ ਤੁਸੀਂ ਦੇਖ ਹੀ ਰਹੇ ਹੋ, ਵਧੀਆ ਬਣ ਗਿਆ। ਮੈਂ ਤਾਂ ਆਪਣੀ ਗੱਲ ਕਰਾਂ, ਮੈਂ ਤਾਂ ਆਪ ਜਦੋਂ ਦਾ ਸਵੇਰ ਦੇ ਇੱਥੇ ਲੱਗੇ ਆ ਤੇ ਮਤਲਬ ਘੱਟੋ ਘੱਟ 10 ਕਿਲੋਮੀਟਰ ਅਸੀਂ ਤੁਰ ਲਿਆ ਹੋਣਾ ਤੇ ਰੋਡ ਸਾਡੀ ਹਲੇ 500 ਮੀਟਰ ਬਣੀ ਆ।
ਬਿਲਕੁਲ ਬਿਲਕੁਲ।
ਤੇ ਮਤਲਬ ਕਿ ਇਹ ਸਾਰਾ ਜਿੰਨਾ ਵੀ ਕੰਮ ਹੋ ਰਿਹਾ ਇੱਥੇ, ਸਾਡੇ ਜਿਹੜੇ ਹਲਕੇ ਦੇ ਐਮਐਲਏ ਸਾਹਿਬ ਨੇ ਡਾਕਟਰ ਜਸਬੀਰ ਸਿੰਘ ਜੀ, ਸਾਡੇ ਮੇਅਰ ਸਾਹਿਬ ਨੇ ਜਤਿੰਦਰ ਸਿੰਘ ਮੋਟੀ ਭਾਟੀਆ ਜੀ, ਉਹਨਾਂ ਦੀ ਦੇਖ ਰੇਖ ਵਿੱਚ ਹੋ ਰਿਹਾ ਵਾ। ਕਿਉਂਕਿ ਅਸੀਂ ਤਾਂ ਐਸਟੀਮੇਟ ਬਣਾ ਕੇ ਤੋਰ ਦਿੰਦੇ ਆ, ਵਿੱਚ ਜਾ ਕੇ ਆਪਣੇ ਹਾਊਸ ਦੀ ਮੀਟਿੰਗਾਂ 'ਚ ਕਰਨੇ ਆ। ਇਹ ਸਾਡਾ ਕੰਮ ਹੁੰਦਾ ਐਸਟੀਮੇਟ ਬਣਾ ਕੇ ਭੇਜਣਾ, ਪਿੱਛੇ ਪੈ ਜਾਣਾ ਕੰਮ ਦੇ ਕਿ ਯਾਰ ਹੁਣ ਇਹ ਕੰਮ ਹੋਣਾ ਚਾਹੀਦਾ। ਕਦੀ ਐਮਐਲਏ ਸਾਹਿਬ ਦੀ ਜਿੱਥੇ ਲੋੜ ਪੈਂਦੀ ਐਮਐਲਏ ਸਾਹਿਬ ਕੋਲ ਫੋਨ ਕਰਵਾਈਦਾ, ਜਿੱਥੇ ਉਹਨਾਂ ਦੀ ਸਿਫਾਰਸ਼ ਪੈਂਦੀ ਉਹਨਾਂ ਨੂੰ ਕਹੀਦਾ। ਫਿਰ ਮੇਅਰ ਸਾਹਿਬ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਨੂੰ ਵੀ ਕਹੀਦਾ ਕਿ ਮੇਅਰ ਸਾਹਿਬ ਇਹ ਕੰਮ ਸਾਡਾ ਬਹੁਤ ਜ਼ਰੂਰੀ ਆ ਤੇ ਕਾਈਂਡਲੀ ਐਮਐਲਏ ਸਾਹਿਬ ਤੇ ਐਫਰਟ ਕਰ ਹੀ ਰਹੇ ਨੇ, ਤੁਸੀਂ ਆਪਣੇ ਐਫਰਟ ਕਰੋ ਤੇ ਕੰਮ ਸਾਡਾ ਛੇਤੀ ਹੋ ਜੇ। ਕਿਉਂਕਿ ਕੋਈ ਕੰਮ ਇੱਦਾਂ ਦੇ ਹੁੰਦੇ ਨੇ ਭਾਜੀ, ਤੁਹਾਨੂੰ ਵੀ ਪਤਾ ਵਾ ਕਿ ਉਹ ਐਮਰਜੈਂਸੀ ਵਾਲੇ ਹੁੰਦੇ ਨੇ। ਉੱਥੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡਾ ਐਸਟੀਮੇਟ ਬਣਨਾ ਵਾ ਜੀ, ਇਹਨੂੰ ਫਾਈਲ ਪਾਸ ਹੋਣੀ ਆ, ਉੱਥੇ ਸਾਨੂੰ ਤੁਰੰਤ ਐਕਸ਼ਨ ਲੈਣਾ ਪੈਂਦਾ। ਅੱਜ ਦਾ ਜ਼ਿਕਰ ਕਰਦਾ ਜੀ, ਇੱਥੇ ਇੱਕ ਵਾਟਰ ਸਪਲਾਈ ਲੀਕੇਜ ਸੀਗੀ ਇਸ ਰੋਡ ਦੇ ਉੱਤੇ ਹੀ, ਤੇ ਜਦੋਂ ਮੈਂ ਆਇਆ ਸਵੇਰੇ ਦੇਖਿਆ ਤੇ ਉਹ ਕਿਤੇ ਕੱਲ੍ਹ ਭਾਰੀ ਵਾਹਨ ਲੰਘਾ ਸੀਗਾ, ਰਾਤ ਨੂੰ ਲੀਕ ਹੋ ਗਈ। ਸਵੇਰੇ ਅਸੀਂ ਕੰਮ ਕਰਨ ਲੱਗੇ ਤੇ ਪਤਾ ਲੱਗਾ ਜੀ ਵਾਟਰ ਸਪਲਾਈ ਲੀਕ ਆ, ਤੇ ਮੈਂ ਤੁਰੰਤ ਐਕਸੀਅਨ ਐਸਸੀ ਆਪਣੇ ਸੰਬੰਧਿਤ ਅਧਿਕਾਰੀ ਨਾਲ ਗੱਲ ਕਰਕੇ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਟੀਮ ਪਹੁੰਚੀ ਆ ਇੱਥੇ ਤੇ ਉਹਨੇ ਆਪਣਾ ਲੀਕੇਜ ਠੀਕ ਕਰ ਦਿੱਤੀ ਆ। ਸੋ ਇਹ ਮੈਂ ਇੱਕ ਦੱਸ ਰਿਹਾ ਗੱਲ ਕਿ ਕੋਈ ਕੰਮ ਐਮਰਜੈਂਸੀ 'ਚ ਹੁੰਦੇ ਨੇ।
ਪਰ ਕੀ ਲੱਗਦਾ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੰਨੀ ਅਸੀਂ ਸਾਡੇ 'ਚ ਖਿੱਚ ਹੁੰਦੀ ਹੈ ਕੰਮ ਕਰਨ ਦੀ ਵੀ ਯਾਰ ਇਲਾਕੇ ਦਾ ਕੰਮ ਕੀਤਾ ਜਾਵੇ, ਕੀ ਲੱਗਦਾ ਨਹੀਂ ਬਾਕੀ ਕੌਂਸਲ ਖਿੱਚ ਹੋਣੀ ਚਾਹੀਦੀ ਆ? ਅਸੀਂ ਦੇਖਿਆ ਕਈ ਕੌਂਸਲ ਬਹੁਤ ਥੋੜ੍ਹੀ ਲਾਪਰਵਾਹੀ ਕਰ ਦਿੰਦੇ ਨੇ ਵੀ ਯਾਰ ਕੌਣ ਐਮਐਲਏ ਗੇੜੇ ਮਾਰੇ, ਕੌਣ ਬਾਰ-ਬਾਰ ਕਹੇ, ਕਿਉਂਕਿ ਜੋ ਲੋਕ ਕੌਂਸਲ ਨੂੰ ਜਾਣ ਖਾਂਦੇ ਨੇ, ਕੌਂਸਲ ਜਾ ਕੇ ਐਮਐਲਏ ਜਾਣ ਖਾਂਦੇ ਨੇ ਵੀ ਭਾਈ ਕੰਮ ਕਰੋ, ਮੈਂ ਇਲਾਕੇ 'ਚ ਵੋਟਾਂ ਲਈਆਂ ਲੋਕਾਂ ਨੂੰ, ਮੈਂ ਜਵਾਬਦੇਹ ਹਾਂ। ਪਰ ਅਸੀਂ ਦੇਖਿਆ ਕਈ ਥੋੜ੍ਹਾ ਪਰਵਾਹ ਨਹੀਂ ਕਰਦੇ ਵੀ ਅਸੀਂ ਕਿਹਾ ਜਦੋਂ ਹੋ ਜਾਊਗਾ ਉਦੋਂ ਹੋ ਜਾਊਗਾ। ਪਰ ਇਹ ਚੀਜ਼ ਲੈ ਕੇ ਸੀ ਤੁਸੀਂ ਕਿੰਨੀ ਕੁ ਸਰਦਰਦੀ ਲੈਂਦੇ ਹੋ ਕੰਮ ਨੂੰ ਵੀ ਅੱਜ ਜਿਹਨੇ ਮੇਰਾ ਬੂਹਾ ਖੜਕਾਇਆ ਜਾਂ ਜਿਹਨੇ ਮੈਨੂੰ ਕੰਮ ਦਾ ਕਿਹਾ ਵਾ ਉਹ ਕੰਮ ਹੋਣਾ ਚਾਹੀਦਾ, ਕਿਉਂ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਦਵਾਇਆ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ।
ਦੇਖੋ ਜੀ, ਇਹ ਤੇ ਆਪਣੇ ਮੈਂ ਤੇ ਪੋਲੀਟੀਕਲੀ ਨੂੰ ਇੱਕ ਪ੍ਰੋਫੈਸ਼ਨ ਦੇ ਤੌਰ 'ਤੇ ਮੰਨਦਾ ਵਾਂ। ਜਿੱਦਾਂ ਕੋਈ ਵੀ ਬੰਦਾ ਪ੍ਰੋਫੈਸ਼ਨਲ ਕਿਸੇ ਵੀ ਫੀਲਡ ਨਾਲ ਹੁੰਦਾ ਵਾ, ਉਹ ਆਪਣਾ ਪੂਰਾ ਤਨਦੇਹੀ ਨਾਲ ਨਿਭਾਉਂਦਾ। ਤੇ ਮੈਂ ਇਸ ਪੋਲੀਟੀਕਲੀ ਲਾਈਨ ਨੂੰ ਸਿਰਫ ਤੇ ਸਿਰਫ ਇੱਕ ਐਜ਼ ਆ ਪ੍ਰੋਫੈਸ਼ਨ ਲੈਂਦਾ ਵਾਂ ਕਿ ਜੇ ਮੇਰੀ ਡਿਊਟੀ ਆ ਇਲਾਕੇ ਦੇ ਲੋਕਾਂ ਦੇ ਕੰਮ ਕਰਾਉਣ ਦੀ, ਤਾਂ ਉਹ ਕੋਈ ਮੈਂ ਅਹਿਸਾਨ ਨਹੀਂ ਕਰ ਰਿਹਾ ਆਪਣੇ ਇਲਾਕੇ ਦੇ ਲੋਕਾਂ 'ਤੇ, ਨਾ ਹੀ ਮੈਨੂੰ ਹੁੰਦਾ ਕਿ ਮੈਂ ਜਤਾਵਾਂ ਕਿ ਮੈਂ ਦੇਖੋ ਜੀ ਆਹ ਕਰਤਾ ਜੀ, ਮੈਂ ਉਹ ਕਰਤਾ। ਸੋ ਇਹ ਮੇਰਾ ਪ੍ਰੋਫੈਸ਼ਨ ਆ ਤੇ ਕੋਈ ਵੀ ਕੰਮ ਆ, ਸੀਵਰ ਨਾਲ ਰਿਲੇਟਡ ਆ, ਰੋਡ ਨਾਲ ਰਿਲੇਟਡ ਆ, ਵਾਟਰ ਸਪਲਾਈ ਆ ਜੀ, ਕੋਈ ਖੰਭੇ ਲੱਗਣ ਵਾਲੇ ਨੇ, ਕੋਈ ਤਾਰਾਂ ਨੇ, ਉਹ ਐਜ਼ ਆ ਮੇਰੇ ਪ੍ਰੋਫੈਸ਼ਨ 'ਚ ਆਉਂਦੀਆਂ ਨੇ। ਸੋ ਜੇਕਰ ਮੈਂ ਕੋਈ ਕੰਮ ਕਰਦਾ ਤਾਂ ਉਹ ਮੈਂ ਕੋਈ ਵਡਿਆਉਂਦਾ ਨਹੀਂ ਵੀ ਮੈਂ ਬੜਾ ਕੁਛ ਕਰਤਾ ਵਾ ਜਾਂ ਮੈਂ ਕਰ ਰਿਹਾ ਵਾਂ, ਕਿਉਂਕਿ ਉਹ ਫਿਰ ਆਪਾਂ ਜੇ ਅਸੀਂ ਤੁਸੀਂ ਜਿੱਦਾਂ ਜ਼ਿਕਰ ਕੀਤਾ ਕਿ ਕੋਈ ABC councillor ਜਿਹੜੇ ਨਹੀਂ ਕੰਮ ਕਰਦੇ, ਸੋ ਇਹ ਤਾਂ ਫਿਰ ਉਹ ਆਪਣੇ ਪ੍ਰੋਫੈਸ਼ਨ ਨੂੰ ਮਤਲਬ ਉਹ ਕਹਿ ਰਹੀਏ ਵੀ ਉਹ ਆਪਣੇ ਜਿਹੜੇ ਉਹ 'ਤੇ ਖਰੇ ਨਹੀਂ ਉਤਰ ਰਹੇ। ਜੇ ਆਪਾਂ ਐਜ਼ ਆ ਕੌਂਸਲਰ ਸਾਨੂੰ ਲੋਕਾਂ ਨੇ ਜਿਤਾਇਆ ਤਾਂ ਫਿਰ ਉਹ ਆਪਣੇ ਕੀ ਕਹਿੰਦੇ ਪ੍ਰੋਫੈਸ਼ਨ ਨਾਲ ਨਾ ਨਿਆਂ ਨਹੀਂ ਕਰ ਰਹੇ ਜੇ ਉਹ ਇੱਦਾਂ ਕਰ।
ਪਰ ਕੀ ਲੱਗਦਾ ਨਹੀਂ ਹਰ ਕਿਸੇ ਨੂੰ ਆਪਣੇ ਪੈਸ਼ਨ ਨਾਲ ਕੰਮ ਕਰਨਾ ਚਾਹੀਦਾ, ਸ਼ੌਂਕ ਨਾਲ ਕੰਮ ਕਰਨਾ ਚਾਹੀਦਾ? ਯਾਰ ਲੋਕਾਂ ਨੇ ਸਾਨੂੰ ਚੁਣਿਆ ਵਾ, ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, 5 ਸਾਲ ਅਸੀਂ ਲੋਕਾਂ ਨੂੰ ਦੇਣੇ ਆ, ਤੇ ਕੀ ਲੱਗਦਾ ਨਹੀਂ ਆਪਣੇ ਪੈਸ਼ਨ ਦੇ ਨਾਲ ਸ਼ੌਂਕ ਨਾਲ ਕੰਮ ਹੋਣੇ ਚਾਹੀਦੇ ਨੇ ਤਾਂ ਹੀ ਬੰਦਾ ਅੱਗੇ ਵੱਧ ਸਕਦਾ ਵਾ?
ਦੇਖੋ ਜੀ, ਤਾਂ ਸਿਆਣੇ ਕਹਿੰਦੇ ਨੇ ਕਿ ਰੋਟੀ ਵੀ ਮੰਮੀ ਪਲੇਟ 'ਚ ਪਾ ਕੇ ਰੱਖਦੇ, ਤੋੜਨੀ ਆਪ ਹੀ ਪੈਂਦੀ ਆ।
ਹਾਂ, ਬਿਲਕੁਲ ਬਿਲਕੁਲ।
ਸੋ ਇਹ ਤਾਂ ਕੰਮ ਹੀ ਬਹੁਤ ਵੱਡਾ ਤੇ ਬਹੁਤ ਜ਼ਿੰਮੇਵਾਰੀ ਵਾਲਾ ਵਾ।
ਹਾਂ,
ਬਿਨਾਂ ਇੱਛਾ ਤੋਂ ਜਾਂ ਬਿਨਾਂ ਸ਼ੌਂਕ ਤੋਂ ਪੋਲੀਟੀਕਲੀ ਲਾਈਨ ਦੇ ਵਿੱਚ ਕੋਈ ਬੰਦਾ ਅੱਜ ਦੇ ਟਾਈਮ 'ਚ ਨਹੀਂ ਟਿਕ ਸਕਦਾ। ਪਹਿਲੋਂ ਜਿਹੜਾ ਦੌਰ ਸੀਗਾ ਉਦੋਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀਗਾ, ਅੱਜ ਸੋਸ਼ਲ ਮੀਡੀਆ ਦਾ ਯੁੱਗ ਆ।
ਬਿਲਕੁਲ
ਤੁਸੀਂ ਵੀ ਐਜ਼ ਅ ਰਿਪੋਰਟਰ ਭਾਜੀ ਤੁਹਾਨੂੰ ਵੀ ਪਤਾ ਹੈ ਕਿ ਕੰਮ ਜੰਮੂ 'ਚ ਹੋ ਰਿਹਾ ਤੇ ਪਤਾ ਹੈ ਗਲੀ ਕੱਲੀ ਗਲੀ 'ਚ ਲੱਗ ਰਿਹਾ ਹੁੰਦਾ ਵੀ ਜੰਮੂ 'ਚ ਕੁਛ ਹੋ ਰਿਹਾ ਵਾ।
ਲੱਗ ਜਾਂਦਾ, ਬਿਲਕੁਲ।
ਸੋ ਟਿਕਣਾ ਆ ਇਸ ਲਾਈਨ ਦੇ ਵਿੱਚ ਕੰਮ ਤੇ ਕੰਮ ਤੇ ਕੰਮ, ਕੰਮ ਤੋਂ ਇਲਾਵਾ ਲੋਕਾਂ ਨੂੰ ਕੁਛ ਨਹੀਂ ਚਾਹੀਦਾ ਇਸ ਲਾਈਨ ਦੇ ਵਿੱਚ। ਬਾਕੀ ਰਹੀ ਗੱਲ, ਇਹ ਮੈਂ ਤਾਂ ਆਪਣੀ ਪਰਸਨਲੀ ਐਜ਼ ਅ ਪ੍ਰੋਫੈਸ਼ਨ ਲੈਂਦਾ ਵਾਂ, ਤੇ ਇਹਨੂੰ ਐਜ਼ ਅ ਪ੍ਰੋਫੈਸ਼ਨ ਸਮਝ ਕੇ ਆਪਣੇ ਜਿੰਨੇ ਵੀ ਮੇਰੇ ਐਫਰਟਸ ਨੇ ਮੈਂ 101% ਦਿੰਦਾ ਵਾਂ। ਬਾਕੀ ਕਰਨ ਕਰਾਉਣ ਵਾਲਾ ਐਟ the and ਪਰਮਾਤਮਾ ਹੀ ਆ, ਜਿਹੜੀ ਗੱਲ ਆਪਾਂ ਸ਼ੁਰੂ 'ਚ ਕੀਤੀ ਸੀਗੀ। ਬਟ ਬੰਦਾ ਜੇ ਐਜ਼ ਅ ਜ਼ਿੰਮੇਵਾਰ ਕੌਂਸਲਰ ਆ ਤਾਂ ਉਹਦੇ ਵੱਲੋਂ ਐਫਰਟਸ ਦੀ ਕਮੀ ਨਹੀਂ ਹੋਣੀ ਚਾਹੀਦੀ ਕਿਸੇ ਕੰਮ ਦੇ ਵਿੱਚ, ਕਿਉਂਕਿ ਐਫਰਟਸ ਮੇਕਸ ਅ ਚੇਂਜ, ਕਿ ਐਫਰਟ ਕਰਾਂਗੇ ਤਾਂ ਕੋਈ ਚੇਂਜ ਆਊਗਾ ਨਾ।
ਬਿਲਕੁਲ ਬਿਲਕੁਲ। ਅਸੀਂ ਦੇਖਿਆ ਖਾਸ ਕਰਕੇ ਲੋਕ ਨਾ ਘਟੀਆ ਮੱਠੀ ਇਹ ਬੜਾ ਵਰਤਦੇ ਨੇ, ਬਾਈ ਉਧਰ ਨਹੀਂ ਜਾਣਾ ਬਾਈ, ਪੈਸੇ ਲਾਏ ਆ, ਸੜਕ ਬਣਾਈ ਆ, ਤੈਨੂੰ ਪਤਾ ਹੀ ਨਾ ਕਹਿੰਦਾ।
ਸੋ ਰੁਕ ਜਾ, ਰੁਕ ਜਾ, ਰੁਕ ਜਾ, ਇੱਧਰ ਨਹੀਂ ਜਾਣਾ।
ਹਜੇ ਕੌਂਸਲ ਸਾਹਿਬ ਖੜੇ ਨੇ ਯਾਰ, ਹੈ ਪਤਾ ਵੇਖੋ ਧਿਆਨ ਰੱਖਦੇ ਆ, ਇੱਥੇ ਖੜੇ ਆ, ਕੀ ਲੱਗਦਾ ਨਹੀਂ ਸੀ ਨਹੀਂ ਸੀ ਜਾਣਾ ਚਾਹੀਦਾ ਤੈਨੂੰ ਹੈ? ਬਿਲਕੁਲ, ਲੋਕ ਵੇਖੋ ਕਰੋ ਸਮਝਦਾਰ ਹੋਣਗੇ। ਕੌਂਸਲ ਸਾਹਿਬ, ਇਹ ਤੁਸੀਂ ਖੜੇ ਹੋ, ਰਾਹ ਬੰਦ ਕੀਤਾ, ਪਰ ਫਿਰ ਲੋਕ ਫੇਰ ਤੁਰੇ ਜਾਂਦੇ ਨੇ ਅੰਦਰ ਨੂੰ।
ਕੋਈ ਗੱਲ ਨਹੀਂ ਜੀ, ਭੈਣ ਭਰਾ ਹੀ ਨੇ ਸਾਡੇ, ਉਹ ਤੁਹਾਨੂੰ ਦੇਖ ਕੇ ਸ਼ਾਇਦ ਥੋੜ੍ਹਾ ਘਬਰਾ ਗਿਆ ਵਾ।
ਅੱਛਾ ਜੀ,
ਹੁਣ ਵੇਖੋ ਜੀ, ਫਿਰ ਜ਼ਿੰਮੇਵਾਰੀ ਦੇ ਹੋਈ ਹੈ ਜੀ। ਹੁਣ ਇੱਥੇ ਲੁੱਕ ਵਿਛਾ ਕੇ ਸਾਡਾ ਵੀ ਜੀਅ ਕਰਦਾ ਘਰ ਚੱਲ ਜਾਈਏ, ਬਟ ਗੱਲ ਇਹ ਆ ਫਿਰ ਆਪਣੇ ਪ੍ਰੋਫੈਸ਼ਨ ਨਾਲ ਨਿਆਂ ਨਹੀਂ ਹੈਗਾ ਉਸ ਚੀਜ਼ ਦਾ।
ਹਾਂ ਬਿਲਕੁਲ, ਚੱਲਦੀ ਹੈ। ਹਾਂ,
ਉਹ ਤਾਂ ਫਿਰ ਹੋ ਗਿਆ ਕਿ ਨੱਕ ਨੂੰ ਪੂੰਝ ਕੇ ਮੂੰਹ ਨੂੰ ਲਾ ਲਓ ਵੀ ਅਸੀਂ ਉਦਘਾਟਨ ਕਰਤਾ ਜੀ, ਲੁੱਕ ਖਿਲਾਰਤੀ ਆ, ਹੁਣ ਸਾਂਭਦੇ ਰਹੋ, ਉਹ ਕੰਮ ਨਹੀਂ ਹੈਗਾ। ਫਿਰ ਪ੍ਰੋਫੈਸ਼ਨ ਨਾਲ ਨਿਆਂ ਤਾਂ ਹੀ ਆ, ਕੰਮ ਕਰਾਓ, ਨਿਗਰਾਨੀ ਕਰੋ, ਜਿੰਨਾ ਚਿਰ ਕੰਪਲੀਟ ਨਹੀਂ ਹੁੰਦਾ ਆਪਣਾ ਪਹਿਰਾ ਦਿਓ।
ਕੀ ਲੱਗਦਾ ਕਿੰਨੇ ਟਾਈਮ ਦੇਣਾ ਪਊ ਹਜੇ ਇੱਥੇ ਵੀ ਕੋਈ ਵਾਹੀਕਲ ਜਾਂ ਕੋਈ ਵਾਹਨ ਨਾ ਜਾ ਸਕੇ ਇਸ ਚੀਜ਼ ਨੂੰ ਲੈ ਕੇ, ਜਿਹੜੀ ਮਜ਼ਬੂਤੀ ਇਹਦੀ ਪੂਰੀ ਬਣ ਸਕੇ ਇਹਦੀ?
ਦੇਖੋ ਜੀ, ਜਿੰਨਾ ਚਿਰ ਤੱਕ ਤਾਂ ਧੁੱਪ ਆ, ਕਿਉਂਕਿ ਲੁੱਕ ਦਾ ਕੰਮ ਆ, ਤੁਹਾਨੂੰ ਪਤਾ ਇਹਨੂੰ ਹੀਟ ਚਾਹੀਦੀ ਆ ਪ੍ਰੋਪਰ ਮੈਲਟ ਹੋ ਕੇ ਫਿਟਿੰਗ ਹੋਣ ਵਾਸਤੇ।
ਹਾਂ ਬਿਲਕੁਲ,
ਜਿੰਨਾ ਚਿਰ ਤੱਕ ਧੁੱਪ ਆ ਓਨਾ ਚਿਰ ਤੱਕ ਤਾਂ ਮਤਲਬ ਕਹਿ ਸਕਦੇ ਆ ਕਿ ਠੀਕਰੀ ਪਹਿਰਾ ਹੀ ਆ।
ਪਿਆਰਾ ਹੀ ਆ।
ਤੇ ਜਿੱਥੋਂ ਤੱਕ ਜਿੰਨਾ ਚਿਰ ਤੱਕ ਕੰਮ ਚੱਲਦਾ ਵਾ, ਮੈਂ ਤਾਂ ਐਜ਼ ਆ ਸੇਵਾਦਾਰ ਚੌਂਕੀਦਾਰ ਆ ਜੀ ਰੋਡ ਦਾ, ਤੇ ਮੈਨੂੰ ਤਾਂ ਖੜਨਾ ਹੀ ਪੈਣਾ, ਕਿਉਂਕਿ ਮੈਂ ਕੱਲ੍ਹ ਨੂੰ ਸਪੋਜ਼ ਕਰੋ ਇੱਥੇ ਕੁਝ 19 ਇੱਕੀ ਵੀ ਹੁੰਦੀ ਆ ਤਾਂ ਉਹ ਕਿਸੇ ਭੈਣ ਭਰਾ ਨੇ ਮੈਨੂੰ ਹੀ ਕਹਿਣਾ, ਤੇ ਉਹ ਐਟ the and ਤਾਂ ਬਰਡਸ ਮੇਰੇ 'ਤੇ ਆਉਣਾ, ਭਾਜੀ ਟੁੱਟ ਗਈ ਆ।
ਹਾਂ ਹਾਂ, ਕਹਿਣਾ ਕਹਿਣਾ ਟੁੱਟ ਗਈ ਆ। ਬਿਲਕੁਲ ਬਾਈ ਜੀ, ਗਾੜੀ ਨਾਲ ਸੜਕ ਬਣਦੀ ਪਈ ਹੈ। ਮੇਰਾ ਵੀਰ ਕੌਂਸਲ ਸਾਹਿਬ ਆਪ ਖੜੇ ਨੇ, ਤੁਹਾਡੇ ਇਲਾਕੇ ਦੀ ਸੜਕ ਨੇ ਤੁਹਾਡੇ ਵਾਸਤੇ, ਇੱਥੇ ਤੁਸੀਂ ਚਲਾਉਣੀਆਂ ਬਾ ਗੱਡੀਆਂ। ਅੱਜ ਦੇ ਨੇ ਠਹਿਰ ਜਾਓ ਮੇਰਾ ਵੀਰ, ਕਿਉਂਕਿ ਬੜੇ ਲੰਬੇ ਚਿਰ ਦੀ ਮੰਗ ਸੀ ਇਹ ਸੜਕ ਬਣਾਉਣ ਦੀ, ਅੱਜ ਸ਼ੁਰੂ ਕੀਤਾ ਕੰਮ ਬਾਈ ਨੇ।
ਹਾਂਜੀ ਵੀਰ ਜੀ।
ਕੀ ਗੱਲ ਜਾਊ, ਸੜਕ ਦੀ ਕਿੰਨੀ ਮੁਸ਼ਕਲ ਆ ਰਹੀ ਸੀ ਇਹ?
ਨਹੀਂ, ਬੜੀ ਮੁਸ਼ਕਿਲ ਆ ਰਹੀ ਵੀਰ ਜੀ।
ਹਾਂ, ਕੀ ਲੱਗਦਾ ਵਧੀਆ ਕੰਮ ਹੋ ਰਿਹਾ?
ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਭਾਈ।
ਹੁਣ ਤੁਸੀਂ ਵੀ ਇਮਾਨਦਾਰੀ ਦਿਖਾਉਣੀ ਹੈ ਸੜਕ ਦੇ ਇੱਧਰ ਗੱਡੀ ਨਹੀਂ ਚਲਾਉਣੀ ਭਾਈ।
ਆਹ ਨਾਲ ਦੀ ਗਲੀ।
ਬਿਲਕੁਲ ਜੀ, ਵਾਕਈ ਲੋਕ ਸਮਝ ਗਏ ਵੀ ਅਸੀਂ ਨਹੀਂ ਜਾਣਾ ਇੱਧਰ, ਕਹਿੰਦੇ ਬੜੀ ਚਿਰ ਦੀ ਮੰਗ ਸੀ ਸੜਕ ਦੀ ਇਹਦੇ।
ਦੇਖੋ ਜੀ, ਉਹੀ ਨਾ ਫਿਰ ਭੈਣ ਭਰਾ ਸਵੇ ਅਸੀਂ ਇੱਥੋਂ ਦੇ ਜੰਮੇ ਪਲੇ ਆ, ਤੇ ਕੱਲਾ ਕੱਲਾ ਜਿਹੜਾ ਵੀਰ ਭਰਾ ਸਾਡੀ ਉਮਰ ਦਾ ਉਹ ਤੇ ਸਾਡਾ ਹਾਣ ਪ੍ਰਵਾਨ ਹੀ ਆ, ਤੇ ਜਿਹੜੇ ਬਜ਼ੁਰਗ ਨੇ ਸਾਡੇ ਉਹ ਅਸੀਂ ਉਹਨਾਂ ਦੇ ਐਜ਼ ਆ ਉਹਨਾਂ ਦੇ ਬੱਚੇ ਸਾਨੂੰ ਉਹ ਟਰੀਟ ਕਰਦੇ ਆ, ਤਾਂ ਓਪਰਾ ਤਾਂ ਕੋਈ ਹੈ ਨਹੀਂ ਆ ਵੀ ਜਿਹੜਾ ਵੀ ਕੋਈ ਅਸੀਂ ਕਹਿ ਸਕਦੇ ਆ ਭਾਜੀ ਯਾਰ ਵੀਰ ਮਿੱਤਰ ਬਜ਼ੁਰਗ ਜਾਂ ਮਾਤਾ ਜਾਂ ਭੈਣ, ਸਾਡਾ ਪਰਿਵਾਰ ਹੀ ਨਹੀਂ ਤੇ ਕਿਸੇ ਨੂੰ ਵੀ ਕਹਿ ਦਈਦਾ ਭਾਜੀ ਵੇਖੋ ਤੁਸੀਂ ਨੋਟਿਸ ਕੀਤਾ, ਉਹ ਵੀ ਆ ਰਹੇ ਸੀਗੇ, ਅਸੀਂ ਰੋਕਤਾ, ਸਮਝ ਗਏ ਵੀ ਸਾਡੇ ਪਿੰਡ ਦੀ ਜਾਇਦਾਦ ਆ, ਸਾਡਾ ਪਿੰਡ ਦਾ ਕੰਮ ਹੋ ਰਿਹਾ, ਤੇ ਉਹ ਅੱਗੇ ਮੁੜ ਗਏ ਨੇ, ਸਮਝਦੇ।
ਹਾਂ ਬਿਲਕੁਲ, ਨਹੀਂ ਆਇਆ। ਸਮਝ ਗਏ। ਅਸੀਂ ਦੇਖਿਆ ਕਈ ਇਲਾਕੇ ਸੜਕ ਬੰਦ ਹੀ, ਜਦੋਂ ਲੋਕ ਰੋਕਦੇ ਨੇ, ਚਾਹੇ ਕੌਂਸਲ, ਉਹਦੇ ਲੋਕ ਲੜਨ ਨੂੰ ਪੈਂਦੇ, ਗੱਲ ਪੈਣ ਵੀ ਸਾਨੂੰ ਕਿਉਂ ਰੋਕਤਾ, ਅਸੀਂ ਤੇ ਉੱਧਰ ਜਾਣਾ ਸੀ, ਅਸੀਂ ਕਿਉਂ ਵਲ ਪੱਕ ਜਾਈਏ। ਪਰ ਅਸੀਂ ਦੇਖਿਆ ਲੋਕ ਤੁਹਾਡੇ ਨਾਲ ਪਿਆਰ ਬਣਿਆ, ਲੋਕ ਤੁਹਾਨੂੰ ਉਸੇ ਰੋਕ ਦਿੰਦੇ, ਤੁਸੀਂ ਕਹਿ ਰਹੇ ਲੋਕ ਉਹ ਸੜਕਾਂ ਰਾਹ ਹੀ ਰੋਕੀ ਪਰਲੇ ਪਾਸੇ ਲੈ ਲੈਂਦੇ ਨੇ।
ਦੇਖੋ ਜੀ, ਇਹੀ ਪਿਆਰ ਆ। ਮੈਂ ਸਮਝਦਾ ਕਿ ਪੋਲੀਟੀਕਲੀ ਇੱਕ ਇਹੋ ਜਿਹੀ ਲਾਈਨ ਆ ਕਿ ਜਿਹਦੇ ਵਿੱਚ ਜੇ ਤੁਸੀਂ ਸੇਵਾ ਸਮਝ ਕੇ ਕਰੋਗੇ ਨਾ, ਇਹ ਤੋਂ ਵੱਡਾ ਦਾਨ ਪੁੰਨ ਦੁਨੀਆ 'ਤੇ ਕੋਈ ਨਹੀਂ ਹੈਗਾ।
ਬਿਲਕੁਲ
ਕਿਉਂਕਿ ਅਸੀਂ ਗੁਰੂ ਘਰ ਜਾਂਦੇ ਹਾਂ, ਮੰਦਰ ਮਸਜਿਦ ਗੁਰਦੁਆਰੇ ਜਾਂਦੇ, ਉੱਥੇ ਜਾ ਕੇ ਜੋੜੇ ਸਾਫ਼ ਕਰਦੇ ਹਾਂ, ਜੂਠੇ ਬਰਤਨਾਂ ਦੀ ਸੇਵਾ, ਸਫਾਈ ਦੀ ਸੇਵਾ ਕਰਦੇ ਹਾਂ। ਉੱਥੇ ਵੀ ਇਹੀ ਲੋਕ ਨੇ, ਇਹਨਾਂ ਨੇ ਜਾਣਾ ਆ ਅਤੇ ਉੱਥੇ ਜਾ ਕੇ ਸਾਨੂੰ ਫਿਰ ਰੱਬ ਚੇਤੇ ਆ ਜਾਂਦਾ ਹੈ।
ਬਿਲਕੁਲ
ਅਤੇ ਜਦੋਂ ਇਹ ਸਾਡੇ ਕੋਲ ਐਜ਼ ਆ ਕੌਂਸਲਰ ਕੋਈ ਆਉਂਦਾ ਅਤੇ ਜਿਹੜੇ ਕੋਈ ਕਰਦੇ ਨੇ ਖਰਾਬ ਭੈਣ ਭਰਾਵਾਂ ਨੂੰ, ਕੋਈ ABC ਕੋਈ ਵੀ ਕੌਂਸਲਰ ਆ, ਮੈਂ ਵੀ ਵਿੱਚ ਹੀ ਹਾਂ, ਜੇ ਮੈਂ ਵੀ ਖਰਾਬ ਕਰੂੰਗਾ ਕਿਸੇ ਨੂੰ ਤਾਂ ਇੱਕ ਕਹਿਣ ਦਾ ਮਕਸਦ ਕਿ ਉਹ ਰੱਬ ਦਾ ਰੂਪ ਹੀ ਤੁਹਾਡੇ ਕੋਲ ਕੋਈ ਆਉਂਦਾ ਆ, ਅਤੇ ਹੈ ਤਾਂ ਸਾਰੇ ਰੱਬ ਦੇ ਬੰਦੇ ਹੀ ਆਪਾਂ, ਅਤੇ ਮੈਂ ਉਹੋ ਜਿਹੇ ਗੁਰੂ ਘਰਾਂ ਵਿੱਚ ਹੁੰਦੇ ਨੇ ਅਤੇ ਉਹੀ ਲੋਕ ਇਹ ਨੇ।
ਬਿਲਕੁਲ ਬਿਲਕੁਲ ਹਾਂ ਬਿਲਕੁਲ।
ਸੋ ਸਾਡੇ ਤਾਂ ਪਰਿਵਾਰ ਦੇ ਮੈਂਬਰ ਆ ਜੀ, ਅਸੀਂ ਤਾਂ ਸਾਰੇ ਸਾਨੂੰ ਜਾਣਦੇ, ਅਸੀਂ ਉਹਨਾਂ ਨੂੰ ਜਾਣਦੇ, ਅਸੀਂ ਤਾਂ ਕਿਸ ਤਰ੍ਹਾਂ ਵੀ ਕਹਿ ਦਈਦਾ, ਸਾਰੇ ਮੰਨਦੇ ਨੇ।
ਕੀ ਲੱਗਦਾ ਨਹੀਂ ਸੰਦੀਪ ਜੀ, ਜੇਕਰ ਸਹੀ ਇਸ ਵੇਖੋ ਅਸੀਂ ਦੇਖਿਆ ਵੀ ਮਟੀਰੀਅਲ ਉਹ ਆ, ਉਹਨੂੰ ਸਹੀ ਵਰਤੋਂ ਕਰਕੇ ਵਰਤਿਆ ਜਾਵੇ ਤੇ ਮੈਨੂੰ ਲੱਗਦਾ ਵੀ ਲੰਬਾ ਸਮਾਂ ਜਿਹੜਾ ਉਹ ਵਰਤਿਆ ਜਾ ਸਕਦਾ। ਬਾਈ ਜੀ ਪੱਲੇ ਬਣ ਚੱਲ ਜਾਓ, ਸੜਕ ਬੰਦ ਪਈ ਹੈ, ਰਾਹ ਬੰਦ ਕੀਤਾ ਮਾਰ ਜੀ। ਧੰਨਵਾਦ, ਧੰਨਵਾਦ। ਬਿਲਕੁਲ, ਇਹ ਕੀ ਲੱਗਦਾ ਇਸ ਚੀਜ਼ ਨੂੰ ਲੈ ਕੇ ਲੋਕਾਂ ਨੂੰ ਫਾਇਦਾ ਮਿਲੂਗਾ, ਕਿਉਂਕਿ ਬੜੇ ਚਿਰ ਦੀ ਲੰਮੀ ਮੰਗ ਸੀ ਸੜਕ ਦੀ। ਇਹ ਕਿੰਨੀ ਸੜਕ ਦੀ ਪੈਮਾਇਸ਼ ਹੈ, ਕਿੱਥੋਂ ਤੱਕ ਬਣਨੀ ਆ ਤੇ ਇਹ ਕਿਹੜਾ ਰੋਡ ਜਿਹੜਾ ਇਤਿਹਾਸਕ ਰੋਡ ਜਾ ਰਿਹਾ ਲਈ?
ਦੇਖੋ ਜੀ, ਇਹ ਰੋਡ ਹੈਗਾ ਜੀ ਸਾਡਾ ਕਾਲੇ ਪਿੰਡ ਵਿੱਚੋਂ ਦੀ ਹੁੰਦਾ, ਬਾਈਪਾਸ ਤੋਂ ਲੈ ਕੇ ਜਿਹੜਾ ਸਾਡਾ ਪਿੰਡ ਆ ਅਤੇ ਖੰਡ ਵਾਲਾ ਚੌਂਕ ਆ ਜਿਹੜਾ ਸਿਟੀ ਦਾ ਸੈਂਟਰ ਪੈਂਦਾ ਇੱਕ ਹਿਸਾਬ ਦਾ ਕਹਿ ਲਈਏ, ਉਹਨੂੰ ਦੋਨਾਂ ਮੇਨ ਹਾਈਵੇ ਨੂੰ ਜੋੜਦੀ ਹੈ, ਬਾਈਪਾਸ ਨੂੰ ਅਤੇ ਸਾਡਾ ਜਿਹੜਾ GT road, Grand Trunk Road ਆ ਸਾਡਾ ਜਿਹੜਾ ਅੰਮ੍ਰਿਤਸਰ ਦਾ, ਉਹਨਾਂ ਦੋਨਾਂ ਨੂੰ ਜੋੜਦੀ ਆ।
ਹੂੰ ਹਾਂ
ਅਤੇ ਤਕਰੀਬਨ ਇਹ ਕੋਈ 4-5 ਕਿਲੋਮੀਟਰ ਦਾ ਜਿਹੜਾ ਏਰੀਆ ਵਾ ਇਹ ਕਵਰ ਕਰਦੀ ਹੈ ਰੋਡ।
ਹੂੰ
ਪਿੰਡ ਦੇ ਵਿੱਚੋਂ ਦੀ ਹੁੰਦੀ ਹੋਈ ਤਕਰੀਬਨ 3-4 ਵਾਰਡਾਂ ਨੂੰ ਇਹ ਜੋੜਦੀ ਹੈ। ਇਹਦੇ ਨਾਲ 3-4 ਵਾਰਡਾਂ ਸਾਡੀਆਂ ਵੈਸਟ ਦੀਆਂ ਜੁੜੀਆਂ ਹੋਈਆਂ ਨੇ।
ਬਿਲਕੁਲ
ਸੋ ਉਹ ਸਾਰੇ ਇਲਾਕੇ ਦੇ ਜਿੰਨੇ ਵੀ ਲੋਕ ਨੇ ਉਹਨਾਂ ਵਾਸਤੇ ਇਹ ਬਹੁਤ ਹੀ ਇੱਕ ਫਾਇਦੇਮੰਦ ਰਹੂਗੀ। ਉਹਨਾਂ ਨੂੰ ਲੰਘਣ ਵਿੱਚ ਜਿਹੜੀ ਪਰੇਸ਼ਾਨੀ ਆਉਂਦੀ ਸੀਗੀ, ਕੋਈ ਸਾਈਕਲ ਵਾਲਾ, ਕੋਈ ਐਕਟਿਵਾ ਵਾਲਾ ਡਿੱਗ ਪੈਂਦਾ ਸੀਗਾ, ਕੋਈ ਬਜ਼ੁਰਗ ਸਾਡਾ, ਕਿਉਂਕਿ ਤਕਰੀਬਨ ਸਾਡੇ ਇੱਥੇ ਮਿਹਨਤਕਸ਼ ਲੋਕ ਨੇ ਸਾਰੇ ਅਤੇ ਕੰਮਾਂ ਕਾਰਾਂ 'ਤੇ ਸ਼ਹਿਰ ਵਾਲੀ ਸਾਈਡ ਨੂੰ ਜਾਂਦੇ ਨੇ, ਕਿਉਂਕਿ ਥੋੜ੍ਹਾ ਜਿਹਾ ਇੱਕ ਸਿਟੀ the and 'ਤੇ ਆ ਜਾਂਦਾ ਆ ਅਤੇ ਤਕਰੀਬਨ ਸਾਰੇ ਹੀ ਭੈਣ ਭਰਾ ਸਾਡੇ ਜਾਂਦੇ ਆ, ਤਾਂ ਡਿੱਗ ਡੁੱਗ ਪੈਂਦੇ ਸੀਗੇ ਰੋਡ ਖਰਾਬ ਹੋਣ ਦੀ ਵਜ੍ਹਾ ਨਾਲ, ਪਰ ਹੁਣ ਉਹ ਮੁਸ਼ਕਿਲ ਨਹੀਂ ਆਊਗੀ ਉਹਨਾਂ ਨੂੰ।
ਬਿਲਕੁਲ। ਕੀ ਲੱਗਦਾ ਸੰਦੀਪ ਜੀ, ਜਿਹੜੇ ਵੋਟਾਂ ਤੋਂ ਪਹਿਲਾਂ ਲੋਕਾਂ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ, ਕੀ ਲੱਗਦਾ ਤੁਸੀਂ ਉਹ ਵਾਅਦਾ ਪਹਿਲਾਂ ਨਿਭਾਤਾ, ਉਹਨਾਂ ਦਾ ਪੂਰਾ ਕਰਤਾ? ਬੜੀ ਮੰਗ ਸੀ ਇਸ ਰੋਡ ਦੀ। ਕੀ ਲੱਗਦਾ ਇਹਦੇ ਸੜਕ ਤੇ ਬਣਨ ਦੇ ਨਾਲ ਇੱਕ ਤੇ ਲੋਕਾਂ ਦਾ ਵਾਹਨ ਜਿਹੜਾ ਵਾ ਸਹੀ ਸੁਥਰਾ ਰਹੂਗਾ, ਇੱਕ ਲੋਕਾਂ ਦੇ ਜਿਹੜੀਆਂ ਇਸ ਇਲਾਕੇ ਦੀ ਘਰਾਂ ਦੀ ਡਿਮਾਂਡ ਜਿਹੜੀ ਆ ਉਹ ਵੈਲਿਊ ਜਿਹੜੀ ਉਹ ਵੱਧ ਜਾਊਗੀ, ਕਿਉਂਕਿ ਰੋਡ, ਵਾਟਰ ਸਪਲਾਈ, ਸੀਵਰੇਜ ਸਭ ਕੁਝ ਤੁਸੀਂ ਦੇ ਰਹੇ ਹੋ ਇਲਾਕੇ ਨੂੰ।
ਦੇਖੋ ਜੀ, ਉਹ ਤਾਂ ਆਟੋਮੈਟਿਕ ਜਿਹੀ ਗੱਲ ਹੈ ਜੀ, ਜਿੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ ਤਾਂ ਵੈਲਿਊ ਤਾਂ ਉੱਥੋਂ ਦੀ ਵੱਧਦੀ ਆ। ਬਾਕੀ ਲੋਕਾਂ ਨੂੰ ਸੁੱਖ ਕਾਫੀ ਹੋਊ, ਮੇਰੇ ਭੈਣ ਭਰਾ ਨੇ ਜੀ ਸਾਰੇ। ਸੋ ਕੋਈ ਵੀ ਕੰਮ ਹੁੰਦਾ ਹੁਣ ਸਾਡੇ ਕੋਲ ਆਉਂਦੇ ਨੇ, ਉਹ ਥੋੜ੍ਹਾ ਜਿਹਾ ਦੂਰ 100 ਕੁ ਮੀਟਰ ਦੂਰ ਮੇਰਾ ਘਰ ਆ। ਸੋ ਇੱਕ ਸਾਡੇ ਪਿੰਡ ਦਾ ਇੱਕ ਜੱਦੀ ਏਰੀਆ ਵੀ ਆ ਤੇ ਇੱਕ ਸਾਡੇ ਪਿੰਡ ਦਾ ਸੈਂਟਰ ਪੁਆਇੰਟ ਵੀ ਆ।
ਬਿਲਕੁਲ।
ਸੋ ਬੈਨੀਫਿਟ ਤਾਂ ਸਾਰਿਆਂ ਨੂੰ ਹੋਣਾ ਹੀ ਹੈ ਜੀ, ਚਾਹੇ ਉਹ ਕੋਈ ਕਿਸੇ ਗਲੀ 'ਚੋਂ ਆ ਰਿਹਾ, ਕਿਸੇ ਗਲੀ 'ਚੋਂ ਆ ਰਿਹਾ, ਸਹੂਲਤ ਤਾਂ ਉਹਨਾਂ ਨੂੰ ਹੋਣੀ ਆ ਕਿ ਜਿਹੜਾ ਪਹਿਲੋਂ ਬਚ ਬਚਾ ਕੇ ਜਾਂਦੇ ਸੀਗੇ ਤੇ ਹੁਣ ਉਹ ਮਤਲਬ ਇੱਕ ਸਮੂਥ ਰਸਤਾ ਤੈਅ ਕਰਨਗੇ। ਬਜ਼ੁਰਗ ਜਿਹੜੇ ਮੋਟਰਸਾਈਕਲ ਐਕਟਿਵਾ 'ਤੇ ਬਹਿਣ ਲੱਗਿਆ ਜਦੋਂ ਕਦੇ ਕੋਈ ਖੱਡੇ ਦੇ ਵਿੱਚ ਵੱਜਦੇ ਆ, ਕੋਈ ਮਰੀਜ਼ ਆ, ਤਾਂ ਹੁਣ ਉਹ ਮੁਸ਼ਕਲਾਂ ਤਾਂ ਨਹੀਂ ਹੋਣਗੀਆਂ ਲੋਕਾਂ ਨੂੰ।
ਸੋ ਸੰਦੀਪ ਜੀ, ਇਹ ਸੜਕ ਹੈ ਮਾਤਾ ਮੰਦਿਰ ਤੋਂ ਅਗਲੇ ਬੰਨੇ ਤੱਕ ਜਾਊਗੀ, ਉੱਥੇ ਬੜਾ ਅਸੀਂ ਦੇਖਿਆ ਜਦੋਂ ਬਾਰਿਸ਼ ਆਉਂਦੀ ਆ ਉੱਥੇ ਪਾਣੀ ਬੜਾ ਖੜਦਾ, ਉੱਥੇ ਲੱਗਣਾ ਬੜੀ ਮੁਸ਼ਕਲ ਆਉਂਦੀ ਹੈ ਜੀ, ਉਹ ਸਾਰੀ ਲੰਘ ਕੇ ਜਾਊਗੀ ਗਾਂਹ ਤੱਕ ਇਹ।
ਦੇਖੋ ਜੀ, ਉਹਦੇ ਵਿੱਚ ਕੀ ਸੀਗਾ ਭਾਜੀ, ਮੈਂ ਤੁਹਾਡੀ ਥੋੜ੍ਹੀ ਜਿਹੀ ਗੱਲ ਰਿਲੇਟ ਕਰਨ ਲੱਗਾ ਵਾਂ।
ਹਾਂ
ਐਕਚੁਅਲ 'ਚ ਰੋਡ ਟੁੱਟਦਾ ਹੀ ਤਾਂ ਸੀਗਾ ਕਿ ਚੈਂਬਰ ਨਹੀਂ ਸੀਗੇ।
ਹਾਂ,
ਮੈਂ ਸਭ ਤੋਂ ਪਹਿਲਾਂ ਤੁਸੀਂ ਨੋਟਿਸ ਕਰੋਗੇ, ਦੇਖ ਰਹੇ ਹੋਵੋਗੇ ਕਿ ਮੈਂ ਹਰ ਇੱਕ ਰੋਡ ਜਿੱਥੇ ਵੀ ਬਣ ਰਿਹਾ ਉੱਥੇ ਚੈਂਬਰਾਂ ਦੀ ਫਿਟਿੰਗ ਨਾਲ ਕਰਵਾ ਰਿਹਾ, ਜਿੱਥੇ ਆਲਰੇਡੀ ਬਣੇ ਨੇ।
ਬਿਲਕੁਲ, ਇੱਕ ਚੈਂਬਰ ਦਿਖਾ ਦਿਓ। ਹਾਂ
ਭਾਜੀ ਨਾ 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 ਨਾ
ਬਾਈ ਜੀ, ਗਾੜੀ ਲੰਘਣਾ, ਸੜਕ ਬਣਦੀ ਪਈ ਹੈ, ਸੜਕ ਟੁੱਟ ਜਾਣੀ ਬਾਈ। ਹਾਂ
ਤੇ ਚੈਂਬਰ ਦੇਖੋ ਜਿੱਥੇ ਪੁਰਾਣਾ ਬਣਿਆ ਸੀਗਾ ਉਹਦੇ ਵਿੱਚ ਅਸੀਂ ਫਿਟਿੰਗ ਕਰਵਾਤੀ ਆ ਤੇ ਇਹਦੇ ਵਿੱਚ ਸੀਮੈਂਟ ਵਗੈਰਾ ਭਰ ਕੇ ਤੇ ਇਹ ਮਤਲਬ ਪਾਣੀ ਦੀ ਜਿਹੜੀ ਨਿਕਾਸੀ ਹੋ ਜਾਏਗੀ, ਵੀ ਪਾਣੀ ਦੀ ਨਿਕਾਸੀ ਨਾਲ ਰੋਡ ਜਿਹੜਾ ਵਾ ਉਹ ਨਹੀਂ ਟੁੱਟਦਾ।
ਨਹੀਂ ਨਹੀਂ ਯਾਰ, ਤਾਜ਼ੀ ਬਣਦੀ ਪਈ ਇਹ ਤੁਹਾਡੀ ਸੜਕ ਆ, ਤੁਸੀਂ ਲੰਘਿਆ ਕਰਨਾ ਇੱਥੇ ਲਾ ਜਾਓ।
ਸੋ ਉਸੇ ਜਿਹੜਾ ਪ੍ਰੋਬਲਮ ਤੁਸੀਂ ਜ਼ਿਕਰ ਕੀਤਾ ਉੱਥੇ ਚੈਂਬਰ ਨਹੀਂ ਸੀਗਾ ਕੋਈ।
ਠੀਕ ਹੈ,
ਹੁਣ ਤੁਸੀਂ ਦੇਖੋ ਕਿ ਮੈਂ ਚੈਂਬਰ ਪਹਿਲਾਂ ਬਣਵਾਏ ਨੇ ਸਾਰੇ, ਬਾਕੀ ਜਿਹੜੇ ਕੋਈ ਚੈਂਬਰਾਂ ਉੱਤੇ ਵਰਕ ਹੋਣ ਵਾਲਾ ਵਾ ਉਹ ਤੇ ਅਸੀਂ ਨਾਲ ਦੀ ਨਾਲ ਕਰਦੇ ਰਹਿਣਾ।
ਬਈ ਅੱਧਾ ਘੰਟਾ ਆਵੇ ਫਿਰ ਤੇ ਲੰਘ ਜਾਓ। ਹੁਣੇ ਹੁਣੇ ਉਹ ਰਸਲਾ ਮਾਰ ਬਹਿ ਨਹੀਂ, ਫਿਰ ਉੱਥੋਂ ਟੁੱਟ ਜਾਣੀ ਪਾਣੀ ਨਾਲ।
ਲੁੱਕ ਦਾ ਕੰਮ ਅਸੀਂ ਤਾਂ ਥੋੜ੍ਹਾ ਜਿਹਾ ਸਾਨੂੰ ਪਹਿਲ ਸੀਗੀ ਕਿ ਆਉਣ ਵਾਲੇ ਦਿਨਾਂ 'ਚ ਧੁੰਦਾਂ ਦਾ ਟਾਈਮ ਆ ਰਿਹਾ ਤੇ ਜੇ ਧੁੰਦਾਂ ਕਿਤੇ ਠੰਡ ਜ਼ਿਆਦਾ ਵੱਧ ਗਈ ਤੇ ਲੁੱਕ ਦਾ ਪਲਾਂਟ ਬੰਦ ਹੋਣ ਕਰਕੇ ਜਿਹੜੀ ਸਮੱਸਿਆ ਸਾਡੀ 3 ਮਹੀਨੇ ਲੋਕਾਂ ਨੂੰ ਹੋਰ ਝੱਲਣੀ ਪੈਣੀ ਸੀਗੀ। ਬਾਕੀ ਅਸੀਂ ਚੈਂਬਰ ਬਣਵਾ ਰਹੇ ਹਾਂ ਨਾਲ ਦੀ ਨਾਲ ਕਿ ਪਾਣੀ ਦੇ ਕਰਕੇ ਰੋਡ ਸਾਡਾ ਖਰਾਬ ਨਾ ਹੋਵੇ।
ਠੀਕ ਹੈ, ਬਿਲਕੁਲ ਜੀ। ਤੇ ਇੱਕ ਮੇਰੇ ਲਾਸਟ ਸਵਾਲ ਹੈ ਮੇਰਾ, ਅਸੀਂ ਦੇਖਿਆ ਕੌਂਸਲ ਸਾਹਿਬ ਜਦੋਂ ਸੜਕਾਂ ਬਣਦੀਆਂ ਨੇ ਕਈ ਲੋਕ ਵਿੱਚੋਂ ਦੀ ਇੱਕ ਜਿਹੜਾ ਸੜਕ ਤੋੜ ਕੇ ਕੋਈ ਚੀਜ਼ਾਂ ਪਾ ਦਿੰਦੇ ਨੇ, ਉਹਨਾਂ ਵਾਸਤੇ ਕੋਈ ਸਖਤ ਹਦਾਇਤ ਹੈਗੀ ਹੈ? ਉਹਨਾਂ ਨੂੰ ਕੁਝ ਕਹੋਗੇ ਭਾਈ ਬੜੀ ਮਿਹਨਤ ਨਾਲ ਸੜਕ ਬਣੀ ਹੈ, ਬੜੇ ਚਿਰ ਦੀ ਬਣੀ, ਲੰਬੀ ਸਮੇਂ ਤੋਂ ਮੰਗ ਸੀ, ਕੋਈ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਖਾਸ ਕਰਕੇ?
ਦੇਖੋ ਜੀ, ਉਹ ਤਾਂ ਮੈਂ ਰੋਡ ਬਣਨ ਤੋਂ ਪਹਿਲਾਂ ਹੀ ਤਕਰੀਬਨ ਆਟੋ ਹਾਇਰ ਕੀਤਾ ਸੀਗਾ ਬਾਈਪਾਸ ਤੋਂ ਲੈ ਕੇ ਖੰਡ ਵਾਲੇ ਚੌਂਕ ਤੱਕ, ਵੀ ਜਿੰਨੇ ਕੋ ਭੈਣ ਭਰਾ ਨੇ ਸੀਵਰ ਕੋ ਵਾਟਰ ਸਪਲਾਈ ਦਾ ਜੋੜਨਾ ਹੈ ਜੋੜ ਲਓ।
ਹਾਂ, ਪਹਿਲੋਂ ਪਾ ਲਓ ਭਾਈ,
ਜੇ ਸੜਕ ਬਣਨ ਤੋਂ ਬਾਅਦ ਕਿਸੇ ਨੇ ਕੋਈ ਰੋਡ ਨਾਲ ਨੁਕਸਾਨ ਕੀਤਾ ਤਾਂ ਫਿਰ ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਚਾਹੇ ਉਹ ਮੇਰਾ ਕੋਈ ਭੈਣ ਭਰਾ ਹੀ ਹੋਵੇ, ਕਿਉਂਕਿ ਫਿਰ ਜਦੋਂ ਸਾਨੂੰ ਇਲਾਕਾ ਸਾਫ਼ ਸੁਥਰਾ ਚਾਹੀਦਾ ਵਾ, ਫਿਰ ਉੱਥੇ ਥੋੜ੍ਹਾ ਜਿਹਾ ਸਾਨੂੰ ਜਿੱਥੇ ਲੋੜ ਪਵੇ ਉੱਥੇ ਖਿੱਚ ਵੀ ਵਰਤਣ ਦੀ ਲੋੜ ਆ, ਉੱਥੇ ਫਿਰ ਵਰਤੀ ਜਾਊਗੀ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਕੀ ਬਾਰ-ਬਾਰ ਨਹੀਂ ਬਣਦੀਆਂ।
ਕਾਰਵਾਈ ਹੋਊਗੀ,
ਇੱਕ ਵਾਰੀ ਬਣ ਗਈ ਆ ਫਿਰ ਟਾਈਮ ਤਾਂ ਲੰਘਦਾ ਹੀ ਆ, ਤੇ ਕਿਸੇ ਕਿਸਮ ਦੀ ਕੋਈ ਭੰਨ ਤੋੜ ਵਾਸਤੇ ਰੋਕਿਆ ਹੋਇਆ ਵਾ।
ਬਿਲਕੁਲ ਬਿਲਕੁਲ,
ਬਾਕੀ ਜੇ ਕੋਈ ਸਾਡਾ ਭੈਣ ਭਰਾ ਕਰੂਗਾ ਤੇ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਚੇਤਾਵਨੀ ਸਮਝ ਲਓ ਜਾਂ ਮੇਰੀ ਬੇਨਤੀ ਸਮਝ ਲਓ, ਫਿਰ ਜੋ ਕਾਨੂੰਨੀ ਕਾਰਵਾਈ ਆ ਐਕਸ਼ਨ ਲਿਆ ਜਾਊਗਾ ਉਹਦੇ ਉੱਤੇ।
ਐਕਸ਼ਨ ਲਿਆ ਜਾਊਗਾ।
ਠੀਕ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਤਸਵੀਰਾਂ ਸੀ ਲਗਾਤਾਰ ਤੁਹਾਨੂੰ ਵਾਰਡ ਨੰਬਰ 82 ਦੀਆਂ, ਸੰਦੀਪ ਸਿੰਘ ਕੌਂਸਲ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਨੇ, ਹਲਕਾ ਵੈਸਟ ਦੀਆਂ ਦਿਖਾ ਰਹੇ ਆ, ਬਹੁਤ ਸੋਹਣਾ ਤੇ ਇਮਾਨਦਾਰੀ ਕੰਮ ਕਰ ਰਹੇ ਨੇ। ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਰੋਡ ਜਿਹੜਾ ਵਾ ਬਹੁਤ ਸਾਫ਼ ਸੁਥਰਾ ਤੇ ਵਧੀਆ ਸੁਚੱਜੇ ਢੰਗ ਨਾਲ ਜਿਹੜਾ ਬਣਾਇਆ ਜਾ ਰਿਹਾ। ਸਭ ਤੋਂ ਵੱਡੀ ਗੱਲ ਹੈ ਵੀ ਇਸ ਦੀ ਲਹਿਰ ਜਿਹੜੀ ਆ ਬਹੁਤ ਵੱਡੀ ਆ ਅਤੇ ਕੰਮ ਬੜਾ ਫਿਨਿਸ਼ਿੰਗ ਬੜਾ ਸਫਾਈ ਕੀਤੀ ਜਾ ਰਿਹਾ। ਅਜਿਹੀਆਂ ਸੜਕਾਂ ਤੁਹਾਨੂੰ ਅੰਮ੍ਰਿਤਸਰ ਦੇ ਪੌਸ਼ ਏਰੀਆ, ਲਾਂਸ ਰੋਡ, ਮਾਲ ਰੋਡ ਉੱਥੇ ਦੇਖਣ ਨੂੰ ਮਿਲ ਗਈਆਂ, ਪਰ ਤੁਹਾਨੂੰ ਕਾਲੇ ਪਿੰਡ ਵਿੱਚ ਜਿਹੜੀ ਹੈ ਸੜਕ ਜਿਹੜੀ ਦੇਖਣ ਨੂੰ ਮਿਲ ਰਹੀ ਆ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਆ ਵੀ ਉਹਨਾਂ ਦੇ ਇਲਾਕੇ ਦੀ ਸੜਕ ਵਧੀਆ ਬਣ ਗਈ ਆ ਅਤੇ ਲੋਕਾਂ ਦੇ ਜਿਹੜੇ ਘਰਾਂ ਦੇ ਕਾਫੀ ਡਿਮਾਂਡ ਸੀ, ਮੰਗ ਸੀ, ਉਹ ਮੰਗ ਜਿਹੜੀ ਆ ਪੂਰੀ ਕੀਤੀ ਗਈ ਆ ਵਾਰਡ ਨੰਬਰ 82 ਦੇ ਕੌਂਸਲਰ ਸੰਦੀਪ ਸਿੰਘ ਵੱਲੋਂ। ਤੇ ਤੁਸੀਂ ਦੇਖ ਸਕਦੇ ਹੋ ਸੜਕ ਜਿਹੜੀ ਆ ਬਹੁਤ ਵਧੀਆ ਬਣਾਈ ਗਈ ਆ। ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ, ਮਾਤਾ ਜੀ ਬੈਠੇ ਨੇ। ਮਾਤਾ ਜੀ, ਤੁਹਾਡੇ ਘਰ ਦੇ ਗਾੜੀ ਉਹ ਸੜਕ ਲੰਘ ਰਹੀ ਆ, ਵਧੀਆ, ਬੜੀ ਚਿਰ ਦੀ ਮੰਗ ਸੀ, ਕੀ ਕਹਿਣਾ ਚਾਹੋਗੇ?
ਹਾਂਜੀ।
ਸੜਕ ਬਣਾਈ ਹੈ ਕੌਂਸਲਰ ਸਾਹਿਬ ਨੇ, ਵਧੀਆ ਕੰਮ ਕੀਤਾ ਵਾ?
ਹਾਂਜੀ ਹਾਂਜੀ, ਵਧੀਆ ਵਧੀਆ, ਬਹੁਤ ਵਧੀਆ, ਸੰਦੀਪ ਸਿੰਘ ਨੇ ਬਣਾਈ ਹੈ।
ਹੈ।
ਹਾਂ।
ਕਿੰਨੇ ਚਿਰ ਤੋਂ ਮੰਗ ਸੀ ਇਹ ਸੜਕ, ਕਦੋਂ ਦੀ ਟੁੱਟੀ ਪਈ ਸੀ ਇਹ ਸੜਕ?
ਇਹ ਤਾਂ ਬਹੁਤ ਚਿਰ ਦੀ, ਕਾਫੀ ਚਿਰ ਦੀ।
ਜਦੋਂ ਵੋਟਾਂ ਲੈਣ ਵਾਸਤੇ ਆਉਂਦੇ ਸੀ ਲੀਡਰ, ਕਦੀ ਕਿਹਾ ਨਹੀਂ ਭਾਈ ਵੋਟਾਂ ਬਾਅਦ ਚ ਪਾਵਾਂਗੇ, ਪਰ ਸੜਕ ਬਣਾਓ ਸਾਡੀ?
ਨਹੀਂ ਨਹੀਂ, ਆਂਦੇ ਹੀ ਬਣਾਵਾਂਗੇ ਤੋ ਬਣਾਤੀ ਹੁਣ।
ਹਾਂ, ਠੀਕ ਹੈ।
ਹਾਂ, ਬਹੁਤ ਵਧੀਆ ਬਹੁਤ।
ਕੀ ਲੱਗਦਾ ਤੁਹਾਡੇ ਇਲਾਕੇ ਦਾ ਪੁੱਤ ਆ, ਤੁਹਾਡਾ ਬੇਟਾ ਵਾ ਜਿਹਨੇ ਕੰਮ ਕੀਤਾ ਜੀ?
ਹਾਂਜੀ ਹਾਂਜੀ, ਬੇਟਾ ਸਾਡਾ, ਪੋਤਰਾ ਸਾਡਾ।
ਭਾਜੀ, ਹੁਣ ਸੜਕ ਨਾ ਟੁੱਟੇ, ਪਾਣੀ ਨਾ ਡੋਲਣ ਲੋਕੀ, ਬਸ ਇਹੋ ਸਾਡੀ ਖੁਆਇਸ਼ ਆ।
ਨਹੀਂ, ਕੌਂਸਲ ਸਾਹਿਬ ਨੇ ਕਹਿਤਾ ਵੀ ਉੱਤੇ ਸਖਤ ਐਕਸ਼ਨ ਲਿਆ ਜਾਊਗਾ, ਜਿਹੜਾ ਬੰਦਾ ਸੜਕ ਤੋੜੂਗਾ ਜਾਂ ਸੜਕ ਤੇ ਕੋਈ ਕ੍ਰੋਸ ਕਰੂਗਾ ਉੱਤੇ ਕਾਰਵਾਈ ਹੋਊਗਾ।
ਫਾਲਤੂ ਪਾਣੀ ਨਹੀਂ ਡੁੱਲਣਾ ਚਾਹੀਦਾ ਭਾਜੀ, ਬਸ ਇਹ ਆ ਸੜਕ ਟੁੱਟੇ ਨਾ, ਬਸ ਅਸੀਂ ਇਹੋ ਚਾਹੁੰਦੇ ਆ।
ਜਦੋਂ ਸੜਕ ਟੁੱਟੀ ਸੀ ਉਦੋਂ ਕਿੰਨੀ ਮੁਸ਼ਕਲ ਹੁੰਦੀ ਸੀ?
ਅਸੀਂ ਭਾਜੀ ਦਾ ਧੰਨਵਾਦ ਕਰਦੇ ਹਾਂ ਦਿਲੋਂ ਵੀ ਬਹੁਤ ਮੁਸ਼ਕਲ ਸੀ ਸਾਨੂੰ, ਤੇ ਹੁਣ ਅਸੀਂ ਚਲੋ ਵਧੀਆ ਜੋ ਵੀ ਹੈ, ਵਧੀਆ, ਬਹੁਤ ਸੋਹਣਾ ਬਣ।
ਠੀਕ ਹੈ, ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਲੋਕ ਥੱਕਦੇ ਨਹੀਂ ਨੇ, ਕੌਂਸਲ ਸਾਹਿਬ ਦਾ ਧੰਨਵਾਦ ਕਰਦੇ ਆ। ਲੋਕਾਂ ਦਾ ਕਹਿਣਾ ਵੀ ਬਹੁਤ ਮੰਗ ਸੀ, ਬਹੁਤ ਸ਼ੁਕਰੀਆ ਜਿਹੜੀ ਸੜਕ ਜਿਹੜੀ ਬਣਾ ਕੇ ਦਿੱਤੀ ਆ, ਵਧੀਆ ਜਿਹੜੀ ਸੜਕ ਬਣਾ ਕੇ ਦਿੱਤੀ ਆ। ਹੁਣ ਵੇਖਣਾ ਹੋਵੇਗਾ ਲੋਕ ਜਿਹੜੇ ਨੇ ਕਦੋਂ ਤੱਕ ਸੜਕ ਦੇ ਧਿਆਨ ਰੱਖਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।